ਇਸ ਵੇਲੇ ਸਭ ਤੋਂ ਵੱਡੀ ਜੋ ਚਿੰਤਾ ਦਾ ਇਸ਼ੂ ਹੈ, ਉਹ ਇਹ ਹੈ ਕਿ ਜੋ ਯੂ ਐਸ ਦੀ ਨਵੀਂ ਐਡਮਿਨਿਸਟ੍ਰੇਸ਼ਨ ਪ੍ਰੈਜ਼ੀਡੈਂਟ Trump ਦੇ ਅੰਡਰ ਜੋ ਟੈਰਿਫ ਲਾ ਰਹੇ ਨੇ, ਉਹ ਅਨਜਸਟ ਟੈਰਿਫ ਨੇ।
ਹੂੰ ਹੂੰ
ਆਪਣੇ ਲੀਡਰ ਤੇ ਪ੍ਰਾਈਮ ਮਿਨਿਸਟਰ ਬਣੇ, ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਟੇਬਲ ਤੇ ਬੈਠ ਕੇ ਡੋਨਲਡ Trump ਐਡਮਿਨਿਸਟ੍ਰੇਸ਼ਨ ਦੇ ਨਾਲ, ਅਮਰੀਕਨ ਐਡਮਿਨਿਸਟ੍ਰੇਸ਼ਨ ਦੇ ਨਾਲ ਨੈਗੋਸ਼ੀਏਟ ਕਰਨ ਨੂੰ ਤਿਆਰ ਆ, ਪਰ ਪਹਿਲਾਂ ਉਹ ਸਾਡੀ ਇੱਜ਼ਤ ਕਰਨ। ਪੰਜਾਂ ਸਾਲਾਂ ਦੇ ਵਿੱਚ ਨੱਬੇ ਮਿਲੀਅਨ ਡਾਲਰ ਦਾ ਘਾਟਾ ਸਾਡੇ ਸ਼ਹਿਰ ਨੂੰ ਪਿਆ, ਕਿਉਂਕਿ ਜਿਹੜੀ ਪੀਸੀ ਗਵਰਨਮੈਂਟ ਸੀ, ਜੋ ਯੂਸੀਪੀ ਗਵਰਨਮੈਂਟ ਹੈ, ਉਹਨੇ ਟੈਕਸ ਦੇਣੇ ਬੰਦ ਕਰ ਦਿੱਤੇ।
ਹੂੰ
ਪਰ ਹੁਣ ਚੇਂਜ ਹੋ ਰਿਹਾ ਤੇ ਉਹਦੇ ਨਾਲ ਜਿਹੜਾ ਟੈਕਸ ਜ਼ਰੂਰ ਘਟੇਗਾ ਮਿਊਨਿਸਪਲ ਲੈਵਲ ਤੇ ਵੀ ਤੇ ਫੈਡਰਲ ਲੈਵਲ ਤੇ ਵੀ।
ਹੂੰ
ਕੁਝ ਗਿਣਤੀ ਦੇ ਲੋਕ ਹਨ ਸਾਡੇ ਸ਼ਹਿਰ ਦੇ ਵਿੱਚ ਜਿਹੜੇ ਸੋਸ਼ਲ ਮੀਡੀਆ ਨੂੰ ਬਹੁਤ ਅਬਿਊਜ਼ ਕਰਦੇ ਨੇ, ਗਲਤ ਇਨਫੋਰਮੇਸ਼ਨ ਸ਼ੇਅਰ ਕਰਦੇ ਨੇ, ਪਰਸਨਲ ਲੈਵਲ ਤੇ ਅਟੈਕ ਕਰਦੇ ਨੇ।
ਦੂਸ਼ਣ ਲੱਗਦਾ ਵੀ ਜਿਹੜੀ ਲਿਬਰਲ ਸਰਕਾਰ ਆ, ਉਹ ਤਾਂ ਪ੍ਰੋਜੈਕਟਾਂ ਨੂੰ ਅਪਰੂਵਲ ਹੀ ਬਹੁਤ ਦੇਰ ਨਾਲ ਦਿੰਦੀ ਆ, ਇਹਦੇ ਨਾਲ ਜਿਹੜੇ ਇਨਵੈਸਟਰ ਆ ਉਹ ਦੂਰ ਚਲੇ ਜਾਂਦੇ ਆ, ਆਉਂਦਾ ਹੀ ਨਹੀਂ ਕੋਈ।
ਤੇ ਬਹੁਤ ਜਿਹੜੇ ਮਸਲੇ ਆ ਜਿਹੜੇ ਮੈਂ ਹੱਲ ਕਰ ਸਕਿਆ ਆਪਣੀ ਪਬਲਿਕ ਲਾਈਫ ਦੇ ਦੌਰਾਨ। ਅਗਰ ਮੈਨੂੰ ਮੌਕਾ ਮਿਲਦਾ ਕਿ ਮੈਂ ਐਡਮਿੰਟਨ ਦੇ ਸਾਊਥ ਈਸਟ ਦੇ ਲੋਕੀ ਮੈਨੂੰ ਇਲੈਕਟ ਕਰਦੇ ਨੇ, ਇਸ ਤਰ੍ਹਾਂ ਹੀ ਤਹਿ ਦਿਲੀ ਦੇ ਨਾਲ ਕੰਮ ਕਰਦਾ ਰਹਾਂ।
Channel Punjabi ਤੋਂ ਅਲਬਰਟਾ ਵੀਕਲੀ ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸ਼ਾਮਲ ਹੋਣ ਜਾ ਰਹੇ ਨੇ ਸਾ ਅਮਰਜੀਤ ਸਿੰਘ ਸੋਹੀ ਹੋਰੀ, ਜਿਨ੍ਹਾਂ ਨੇ ਕੀ ਕਹਿੰਦੇ ਨੇ ਲਿਬਰਲ ਪਾਰਟੀ ਦੀ ਨੋਮੀਨੇਸ਼ਨ ਕਹਿ ਲਓ ਇੱਥੇ ਨੋਮੀਨੇਟ ਹੋਏ ਨੇ as a candidate Edmonton South East ਤੋਂ। ਇਹ ਜਿਹੜੀਆਂ ਇਹ ਜਿਹੜੀ ਕਾਂਸਟੀਚੁਐਂਸੀ ਸੀ, ਇਹਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ ਗਿਆ, ਇੱਕ ਐਡਮਿੰਟਨ ਸਾਊਥ ਈਸਟ ਹੋ ਗਈ ਤੇ ਦੂਸਰੀ ਐਡਮਿੰਟਨ ਗੇਟਵੇ। ਔਰ ਇਹ ਈਸਟ ਵਾਲੀ ਤੋਂ ਅਮਰਜੀਤ ਸੋਹੀ ਹੋਰੀ ਐਤਕੀ ਇਲੈਕਸ਼ਨ ਲੜ ਰਹੇ ਨੇ। ਤੁਹਾਨੂੰ ਯਾਦ ਹੋਣਾ, ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹਨਾਂ ਨੇ ਇਲੈਕਸ਼ਨ ਇਸੇ ਹੀ ਕਾਂਸਟੀਚੁਐਂਸੀ ਤੋਂ ਜਿੱਤੀ ਸੀ ਔਰ ਬਾਅਦ ਦੇ ਵਿੱਚ ਵੱਖਰੇ ਵੱਖਰੇ ਰੋਲ ਇਹਨਾਂ ਨੇ ਮਿਨਿਸਟਰੀ ਦੇ ਵਿੱਚ ਵੀ ਕੀਤੇ ਸੀਗੇ। ਇਨਫਰਾਸਟ੍ਰਕਚਰ ਮਿਨਿਸਟਰ ਤੇ ਰਿਸੋਰਸ ਮਿਨਿਸਟਰ ਦਾ ਜਿਹੜਾ ਸੀਗਾ ਰੋਲ ਅਦਾ ਕੀਤਾ ਸੀ। ਸੋ ਹੁਣ ਇੱਕ ਵਾਰ ਫਿਰ ਜਦੋਂ ਮਾਰਕ ਕਾਰਨੀ ਹੋਰਾਂ ਨੇ ਵਾਗਡੋਰ ਸਾਂਭੀ ਆ ਤੇ ਉਹ ਐਡਮਿੰਟਨ ਸ਼ਹਿਰ ਵਿੱਚ ਆਏ ਵੀ ਸੀਗੇ ਤੇ ਉਹ ਬੜੇ ਖੁਸ਼ ਸੀਗੇ ਕਿ ਅਮਰਜੀਤ ਸੋਹੀ ਹੋਰੀ, ਜਿਹੜੇ ਕਿ ਇਸ ਵੇਲੇ ਸ਼ਹਿਰ ਦੇ ਮੇਅਰ ਸੀਗੇ, ਉਹਨਾਂ ਨੇ ਉੱਧਰੋਂ ਛੁੱਟੀ ਲਈ ਆ ਹੁਣ ਤੇ ਇੱਧਰ ਜਿਹੜਾ ਜੀ ਉਹ ਇਲੈਕਸ਼ਨ ਲੜ ਰਹੇ ਨੇ।
ਉਹ ਅੱਜ ਮੇਰੇ ਨਾਲ ਪ੍ਰੋਗਰਾਮ ਸ਼ਾਮਲ ਹੋ ਰਿਹਾ ਹੈ। ਜੀ ਆਇਆਂ ਨੂੰ ਸੋਹੀ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ, thank you so ਮੱਚ ਕਿ ਤੁਸੀਂ ਮੈਨੂੰ ਮੌਕਾ ਦੇ ਰਹੇ ਹੋ ਕਿ ਮੈਂ ਤੁਹਾਡੇ ਵਿਊਅਰਸ ਦੇ ਨਾਲ ਆਪਣੇ ਵਿਚਾਰ ਸਾਂਝੇ ਕਰ ਸਕਾਂ।
ਬੜੀ ਮਿਹਰਬਾਨੀ ਹੈ। ਤੁਸੀਂ ਇਹ ਦੱਸੋ ਵੀ ਹੁਣ ਤੁਸੀਂ ਕੈਂਪੇਨ ਕਰ ਰਹੇ ਆ, ਡੋਰ ਟੂ ਡੋਰ ਜਾ ਰਹੇ ਆ, ਉਹ ਮੁਹਿੰਮ ਕਿਵੇਂ ਚੱਲ ਰਹੀ ਹੈ ਤੁਹਾਡੀ ਇਸ ਵੇਲੇ?
ਕੈਂਪੇਨ ਬਹੁਤ ਸੋਹਣੀ ਚੱਲ ਰਹੀ ਹੈ। ਅਸੀਂ ਇਹ ਕੈਂਪੇਨ ਦੋ ਹਫ਼ਤੇ ਪਹਿਲਾਂ ਲਾਂਚ ਕੀਤੀ ਸੀ। ਹਰ ਰੋਜ਼ ਡੋਰ ਨਾਕਿੰਗ ਕਰੀਦੀ ਹੈ ਜਾਂ ਫੋਨ ਕਾਲ ਕਰੀਦੀ ਹੈ ਜਾਂ ਕਮਿਊਨਿਟੀ ਇਵੈਂਟ ਹੁੰਦੇ ਆ ਜਿਹੜੇ ਮੈਂ ਅਟੈਂਡ ਕਰਦਾ, ਆਪਣੀ ਟੀਮ ਅਟੈਂਡ ਕਰਦੀ ਹੈ।
ਹੂੰ ਹੂੰ ਉੱਥੇ ਜਾ ਰਹੇ।
ਲੋਕਾਂ ਦੇ ਵਿੱਚ ਇਸ ਵੇਲੇ ਸਭ ਤੋਂ ਵੱਡੀ ਜੋ ਚਿੰਤਾ ਦਾ ਇਸ਼ੂ ਹੈ, ਉਹ ਇਹ ਹੈ ਕਿ ਜੋ ਯੂ ਐਸ ਦੀ ਨਵੀਂ ਐਡਮਿਨਿਸਟ੍ਰੇਸ਼ਨ ਪ੍ਰੈਜ਼ੀਡੈਂਟ ਟਰੰਪ ਦੇ ਅੰਡਰ ਜੋ ਟੈਰਿਫ ਲਾ ਰਹੇ ਨੇ, ਉਹ ਅਨਜਸਟ ਟੈਰਿਫ ਨੇ।
ਹੂੰ ਹੂੰ
ਉਹਦਾ ਅਸਰ ਪੂਰੀ ਦੁਨੀਆ ਤੇ ਪੈ ਰਿਹਾ ਤੇ ਕੈਨੇਡਾ ਦੇ ਉੱਪਰ ਵੀ ਪੈ ਰਿਹਾ।
ਜੀ
ਸੋ ਉਹਦੇ ਨਾਲ ਸਾਡੇ ਵਰਕਰਸ ਨੂੰ, ਸਾਡੇ ਬਿਜ਼ਨੈਸਸ ਨੂੰ, ਸਾਡੇ ਵੇ ਆਫ ਲਾਈਫ ਨੂੰ, ਸਾਡੀ ਸੋਵਰਨਟੀ ਨੂੰ ਜੋ ਕੰਪਰੋਮਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਟੈਕ ਹੋ ਰਿਹਾ, ਉਹਦੇ ਬਾਰੇ ਬਹੁਤ ਚਿੰਤਤ ਨੇ। ਦੂਸਰਾ ਮਸਲਾ ਅਫੋਰਡੇਬਿਲਿਟੀ ਦਾ, ਕਿ ਦਿਨਾਂ ਦਿਨ ਜੋ ਲੋਕਾਂ ਦੇ ਖਰਚੇ ਨੇ, ਉਹਨਾਂ ਨੂੰ ਅਸੀਂ ਕਿਵੇਂ ਸੌਖੇ ਕਰ ਸਕਦੇ ਹਾਂ, ਘਟਾ ਸਕਦੇ ਹਾਂ, ਕੀ ਗਵਰਨਮੈਂਟ ਸਟੈਪ ਲੈ ਸਕਦੀ ਹੈ, ਉਹ ਗੱਲ ਆਉਂਦੀ ਹੈ।
ਹੂੰ ਹੂੰ
ਤੇ ਤੀਸਰਾ ਕਿ ਕਮਿਊਨਿਟੀ ਲੈਵਲ ਤੇ ਲੋਕੀ ਇੱਦਾਂ ਦੀ ਰਿਪਰੈਜ਼ੈਂਟੇਸ਼ਨ ਭਾਲਦੇ ਆ ਵੀ ਜਿਨ੍ਹਾਂ ਕੋਲ ਐਕਸਪੀਰੀਅੰਸ ਹੋਵੇ, ਜਿਨ੍ਹਾਂ ਕੋਲ ਕੰਮ ਕਰਕੇ ਦਿਖਾਇਆ ਹੋਵੇ ਉਹਨਾਂ ਨੇ, ਤੇ ਲੋਕਾਂ ਦੇ ਵਿੱਚ ਵਿਚਰਦੇ ਹੋਣ ਤੇ ਲੋਕਾਂ ਦੇ ਵਿੱਚ ਰਹਿ ਕੇ ਉਹਨਾਂ ਦੇ ਮਸਲੇ ਹੱਲ ਕਰਨ ਦੇ ਵਿੱਚ ਉਹਨਾਂ ਵਾਸਤੇ ਸਹਾਈ ਹੋ ਸਕਣ।
ਜੀ।
ਸੋ ਇਹ ਮਸਲੇ ਜਿਹੜੇ ਸਾਹਮਣੇ ਆ ਰਹੇ ਨੇ, ਡੋਰ ਟੂ ਡੋਰ ਜਾਂਦੇ ਹਾਂ, ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਹੋਰ ਸਿੱਖਣ ਨੂੰ ਮੌਕਾ ਮਿਲਦਾ ਤੇ ਆਪਣੇ ਜਿਹੜੇ ਵਿਚਾਰ ਨੇ, ਜਿਹੜੀ ਸਾਡੀ ਪਾਲਿਸੀਜ਼ ਨੇ, ਕਿਵੇਂ ਅਸੀਂ ਦੇਸ਼ ਨੂੰ ਵਧੀਆ ਬਣਾਉਣਾ, ਕਿਵੇਂ ਅਸੀਂ ਆਪਣੀ ਇਕਨੋਮੀ ਗਰੋ ਕਰਨੀ ਹੈ, ਉਹਦੇ ਬਾਰੇ ਗੱਲਬਾਤ ਕਰਨ ਦਾ ਮੌਕਾ ਮਿਲਦਾ।
ਜਿਹੜੀ ਪਹਿਲੀ ਹੁਣ ਗੱਲ ਕੀਤੀ ਹੈ ਤੁਸੀਂ ਡੋਨਲਡ ਟਰੰਪ ਹੋਰਾਂ ਨੇ ਵੀ ਜੋ ਕੁਝ ਉੱਧਰੋਂ ਉਹ ਜਿਸ ਤਰ੍ਹਾਂ ਦੇ ਸੁਨੇਹੇ ਆਉਂਦੇ ਆ, ਉਹਦਾ ਟਾਕਰਾ ਕਰਨ ਲਈ ਜਿਹੜੀ ਲਿਬਰਲ ਪਾਰਟੀ ਤੇ ਲੀਡਰ ਮਾਰਕ ਕਾਰਨੀ ਹੋਰੀ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਕਰਨਗੇ ਜੀ?
ਦੇਖੋ, ਪਹਿਲੀ ਗੱਲ ਤਾਂ ਕਿ ਮਾਰਕ ਕਾਰਨੀ, ਉਹਨਾਂ ਦਾ ਜਿਹੜਾ ਇੰਟਰਨੈਸ਼ਨਲ ਐਕਸਪੀਰੀਅੰਸ ਹੈਗਾ, ਉਹ ਸਹਾਈ ਹੋ ਰਿਹਾ।
ਹੂੰ ਹੂੰ
ਪਲੱਸ ਜਿਹੜੇ ਉਹਨਾਂ ਨੇ ਕ੍ਰਾਈਸਿਸ ਮੈਨੇਜ ਕੀਤੇ ਆ ਅੱਜ ਤੱਕ, ਭਾਵੇਂ ਉਹ ਦੋ ਹਜ਼ਾਰ ਅੱਠ ਦਾ economic crisis, financial crisis Canada ਦੇ ਵਿੱਚ ਜਿਹੜਾ ਆਇਆ ਸੀ, ਉਦੋਂ ਉਹ ਬੈਂਕ ਆਫ ਕੈਨੇਡਾ ਦੇ ਗਵਰਨਰ ਸੀ ਤੇ ਪਹਿਲਾਂ ਉਦੋਂ ਪਹਿਲਾਂ ਬਿਊਰੋਕਰੈਟ ਵੀ ਸੀਗੇ ਗਵਰਨਮੈਂਟ ਦੇ ਵਿੱਚ।
financial crisis.
ਫਿਰ ਉਹਨਾਂ ਨੇ ਬ੍ਰੈਕਸਿਟ ਦੇ ਦੌਰਾਨ ਜੋ ਇੰਗਲੈਂਡ ਦੇ ਵਿੱਚ ਕੰਮ ਕੀਤਾ, ਉੱਥੋਂ ਦੀ ਸਮੱਸਿਆ ਨੂੰ ਸੰਭਾਲਿਆ। ਸੋ ਉਹਨਾਂ ਜਿਹੜਾ ਉਹ ਤਜਰਬਾ ਹੈਗਾ, ਬਹੁਤ ਸਹਾਈ ਹੋ ਰਿਹਾ ਡੋਨਲਡ ਟਰੰਪ ਦੀ ਐਡਮਿਨਿਸਟ੍ਰੇਸ਼ਨ ਦੇ ਨਾਲ ਡੀਲ ਕਰਨ ਵਾਸਤੇ। ਤੇ ਨਾਲ ਹੀ ਨਾਲ ਜਿਹੜਾ ਉਹਨਾਂ ਦਾ ਲੀਡਰਸ਼ਿਪ ਸਟਾਈਲ ਹੈ, ਉਹ ਬਹੁਤ ਵਧੀਆ ਕਿ ਕਾਮ ਰਹਿ ਕੇ ਕੰਮ ਕਰਨਾ ਪਰ ਫਰਮ ਹੋਣਾ।
ਹੂੰ ਹੂੰ
ਜਦੋਂ ਉਹ ਇਲੈਕਟ ਹੋਏ ਆਪਣੇ ਲੀਡਰ ਤੇ ਪ੍ਰਾਈਮ ਮਿਨਿਸਟਰ ਬਣੇ, ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਟੇਬਲ ਤੇ ਬੈਠ ਕੇ ਡੋਨਲਡ ਟਰੰਪ ਐਡਮਿਨਿਸਟ੍ਰੇਸ਼ਨ ਦੇ ਨਾਲ, ਅਮਰੀਕਨ ਐਡਮਿਨਿਸਟ੍ਰੇਸ਼ਨ ਦੇ ਨਾਲ ਨੈਗੋਸ਼ੀਏਟ ਕਰਨ ਨੂੰ ਤਿਆਰ ਹਾਂ, ਪਰ ਪਹਿਲਾਂ ਉਹ ਸਾਡੀ ਇੱਜ਼ਤ ਕਰਨ, ਸਾਡੇ ਦੇਸ਼ ਨੂੰ ਇੱਕ ਇੰਡੀਪੈਂਡੈਂਟ ਨੇਸ਼ਨ ਦੇ ਤੌਰ ਤੇ ਮੰਨਣ, ਫਿਰ ਅਸੀਂ ਗੱਲ ਕਰਾਂਗੇ।
ਹੂੰ ਹੂੰ ਜੀ
ਉਹਦਾ ਅਸਰ ਵੀ ਹੋਇਆ।
ਹੂੰ
ਉਹ ਉਹਨਾਂ ਨੇ ਉਹਨਾਂ ਨੂੰ ਵੈਸੇ ਉਦਾਂ ਹੀ ਕ੍ਰਿਟੀਸਾਈਜ਼ ਨਹੀਂ ਕੀਤਾ ਕਿ ਵੀ ਅਸੀਂ ਤੁਹਾਡੇ ਨਾਲ ਕੰਮ ਕਰਾਂਗੇ, ਪਰ ਸਾਡੀ ਰਿਸਪੈਕਟ ਕਰੋ, ਸਾਡੇ ਦੇਸ਼ ਨੂੰ ਇੱਜ਼ਤ ਦਿਓ।
ਜੀ।
ਸੋ ਇਹ ਬਹੁਤ ਜ਼ਰੂਰੀ ਹੈ। ਪਲੱਸ ਜਿਹੜਾ ਉਹਨਾਂ ਦਾ ਇਕਨੋਮਿਕ ਪਲਾਨ ਹੈ ਜੋ ਡਿਵੈਲਪ ਕਰ ਰਹੇ ਨੇ ਮਿਡਲ ਕਲਾਸ ਫੈਮਿਲੀਜ਼ ਤੇ ਫੋਕਸ ਕਰਨ ਵਾਸਤੇ, ਮਿਡਲ ਕਲਾਸ ਵਰਕਰਸ ਤੇ ਫੋਕਸ ਕਰਨ ਵਾਸਤੇ, ਓਵਰਆਲ ਵਰਕਰਸ ਤੇ ਫੋਕਸ ਕਰਨ ਵਾਸਤੇ, ਭਾਵੇਂ ਉਹ ਟੈਕਸ ਘਟਾਉਣ ਦੀ ਗੱਲ ਹੋਵੇ, ਭਾਵੇਂ ਉਹ ਸੀਨੀਅਰਸ ਦੇ ਵਿੱਚ ਜਿਹੜੀ ਆ ਆਪਣੀ ਗਰੰਟੀਡ ਇਨਕਮ ਸਪਲੀਮੈਂਟ ਨੂੰ ਵਧਾਉਣ ਦੀ ਗੱਲ ਹੋਵੇ, ਜਾਂ ਇੰਪਲੋਇਮੈਂਟ ਅਪ੍ਰੈਂਟਿਸਸ਼ਿਪ ਟ੍ਰੇਨਿੰਗ ਜਿਹੜੀ ਹੈਗੀ ਹੈ ਉਹਦੇ ਵਿੱਚ ਇਨਵੈਸਟ ਕਰਨ ਦੀ ਗੱਲ ਹੋਵੇ।
ਹੂੰ ਹੂੰ ਵਧਾਉਣ ਦੀ ਗੱਲ।
ਸੋ ਲੋਕਾਂ ਤੇ ਧਿਆਨ ਰੱਖ ਕੇ ਕੰਮ ਕੀਤਾ ਜਾ ਰਿਹਾ ਤੇ ਨਾਲ ਨਾਲ ਜਿਹੜੇ ਸਾਡੇ province to province inter provincial barriers ਹੈਗੇ ਇਕਨੋਮਿਕ ਗਰੋਥ ਨੂੰ ਜਿਹੜਾ ਰੋਕ ਰਹੇ ਨੇ, ਉਹਨਾਂ ਨੂੰ ਦੂਰ ਕਰਨ ਵਾਸਤੇ ਵੀ ਉਹਨਾਂ ਦਾ ਬਹੁਤ ਵਧੀਆ ਪਲਾਨ ਹੈ।
ਹੂੰ ਹੂੰ ਅੱਛਾ, ਇੱਕ ਗੱਲ ਜਿਹੜੀ ਆ, ਮੇਰੇ ਖਿਆਲ ਉਹਨਾਂ ਨੇ ਅੱਜ ਹੀ ਅਨਾਉਂਸ ਕੀਤਾ ਜਿਹੜਾ ਇਨਕਮ ਸਪਲੀਮੈਂਟ ਵਧਾਉਣ ਵਾਲੀ ਗੱਲ ਕੀਤੀ ਆ ਵੀ ਜੇ ਇਸ ਤਰ੍ਹਾਂ ਦੇ ਮਹਿੰਗਾਈ ਦਾ ਸਾਹਮਣਾ ਕਰ ਰਹੇ ਸੀਨੀਅਰਸ, ਉਹਨਾਂ ਲਈ ਹੈਲਪ ਲਈ ਗੱਲ ਕੀਤੀ ਆ।
ਹਾਂਜੀ।
ਜਿਹੜੇ ਨਾ ਟੈਕਸਸ ਦੀ ਗੱਲ ਬਹੁਤ ਆਉਂਦੀ ਆ, ਬਹੁਤ ਸਾਰੇ ਲੋਕ ਕਹਿੰਦੇ ਵੀ ਜਿਹੜੇ ਟੈਕਸਸ ਆ ਇਸ ਵੇਲੇ ਵੀ ਉਹ ਆਪਣੇ ਕੈਨੇਡਾ ਦੇ ਵਿੱਚ ਬਹੁਤ ਵਧੇ ਹੋਏ ਆ, ਔਰ ਉਹਨਾਂ ਨੂੰ ਮਤਲਬ ਇੱਕ ਪਾਸੇ ਤਾਂ ਗੌਰਮੈਂਟ ਚਾਹੁੰਦੀ ਆ ਵੀ ਲੋਕਾਂ ਦਾ ਜੀਣਾ ਵਧੀਆ ਹੋਵੇ, ਪਰ ਉਹ ਕਹਿੰਦੇ ਵੀ ਜਿਹੜਾ ਜਦੋਂ ਟੈਕਸਸ ਇੰਨੇ ਜ਼ਿਆਦਾ ਹੋ ਜਾਂਦੇ ਆ, ਉਹਨਾਂ ਲੋਕਾਂ ਲਈ ਬੜਾ ਔਖਾ ਆ।
ਹੂੰ ਹੂੰ
ਉਹ ਕਹਿੰਦੇ ਵੀ ਅਸੀਂ ਕਿੱਦਾਂ ਸਰਵਾਈਵ ਕਰਾਂਗੇ ਇਹਦੇ 'ਤੇ।
ਦੇਖੋ, ਇਸ ਵੇਲੇ ਜੋ ਆਪਣੀ ਪਾਰਟੀ ਹੈ ਜੋ ਪ੍ਰਪੋਜ਼ ਕਰ ਰਹੀ ਹੈ, ਉਹ ਇਹ ਹੈ ਕਿ ਅਸੀਂ ਜਿਹੜੀ ਲੋਐਸਟ ਇਨਕਮ ਟੈਕਸ ਬ੍ਰੈਕਟ ਹੈਗੀ ਹੈ ਉਹਦੇ ਵਿੱਚ ਥੋੜੀ ਛੋਟ ਦੇਣੀ ਹੈ। ਉਹਦੇ ਨਾਲ ਕੀ ਹੋਣਾ ਹੈ ਕਿ ਇੱਕ ਵਰਕਿੰਗ ਕਲਾਸ, ਮਿਡਲ ਕਲਾਸ ਜਿਹੜੀ ਫੈਮਿਲੀ ਹੈ, ਉਹਨੂੰ ਨੌ ਸੌ ਡਾਲਰ ਦੀ ਟੈਕਸ ਦੀ ਬਚਤ ਹੋਣੀ ਹੈ।
ਹੂੰ
ਪਰ ਨਾਲ ਨਾਲ ਦੇਖੋ, ਟੈਕਸ ਲੈਣ ਦਾ ਮਕਸਦ ਇਹ ਵੀ ਹੁੰਦਾ ਕਿ ਸਰਵਿਸਿਜ਼ ਪ੍ਰੋਵਾਈਡ ਕੀਤੀਆਂ ਜਾਣ। ਸੋ ਬੈਲੈਂਸ ਅਪਰੋਚ ਕਰਨ ਦੀ ਲੋੜ ਹੈਗੀ ਆ ਵੀ ਟੈਕਸ ਵੀ ਘਟਾਓ, ਪਰ ਟੈਕਸ ਦੇ ਨਾਲ ਨਾਲ, ਘਟਾਉਣ ਦੇ ਨਾਲ ਨਾਲ ਤੁਹਾਡੇ ਕੋਲ ਰੈਵਨਿਊ ਵੀ ਇੰਨਾ ਕੁ ਰਹਿਣਾ ਚਾਹੀਦਾ ਕਿ ਜੇ ਤੁਹਾਡੀ ਹੈਲਥ ਕੇਅਰ ਦੀ ਸਰਵਿਸ ਹੈਗੀ ਹੈ, ਕਿਉਂਕਿ ਫੈਡਰਲ ਗਵਰਨਮੈਂਟ ਬਹੁਤ ਪੈਸੇ ਪ੍ਰੋਵਿੰਸਸ ਨੂੰ ਟ੍ਰਾਂਸਫਰ ਕਰਦੀ ਹੈ ਹੈਲਥ ਕੇਅਰ ਨੂੰ ਚਲਾਉਣ ਵਾਸਤੇ।
ਹੂੰ ਹੂੰ
ਇਹ ਮੈਨੇ ਜੇ ਸੋਸ਼ਲ ਸਰਵਿਸਿਜ਼ ਅਸੀਂ ਪ੍ਰੋਵਾਈਡ ਕਰਦੇ ਹਾਂ, ਉਹਦੇ ਵਾਸਤੇ ਪੈਸੇ ਦੀ ਲੋੜ ਹੈਗੀ ਆ, ਜਾਂ ਹੋਰ ਮਿਲਟਰੀ ਵਾਸਤੇ ਪੈਸੇ ਦੀ ਲੋੜ ਹੈਗੀ ਆ, ਜਿਹੜੇ ਹੋਰ ਨੈਸ਼ਨਲ ਲੈਵਲ ਤੇ ਪ੍ਰੋਗਰਾਮ ਜਿਹੜੇ ਚੱਲਦੇ ਨੇ ਉਹਨਾਂ ਨੂੰ ਸਪੋਰਟ ਕਰਨ ਵਾਸਤੇ ਪੈਸੇ ਦੀ ਲੋੜ ਪੈਂਦੀ ਹੈ। ਸੋ ਬੈਲੈਂਸ ਅਪਰੋਚ ਅਸੀਂ ਬਣਾ ਰਹੇ ਹਾਂ। ਹਾਂ, ਪਰ ਇੱਥੇ ਕੁਝ ਸਾਲਾਂ ਦੇ ਵਿੱਚ ਜਿਹੜਾ ਮਿਊਨਿਸਪੈਲਿਟੀ ਦੇ ਵਿੱਚ ਜਿਹੜਾ ਭਾਰ ਵਧਿਆ, ਕਿਉਂਕਿ ਜਿਹੜੀਆਂ ਦੂਜੀਆਂ ਪ੍ਰੋਵਿੰਸ਼ੀਅਲ ਗਵਰਨਮੈਂਟ, ਖਾਸ ਕਰਕੇ ਸਾਡੀ ਅਲਬਰਟਾ ਦੀ ਗਵਰਨਮੈਂਟ ਨੇ ਮਿਊਨਿਸਪੈਲਿਟੀਜ਼ ਨੂੰ ਜਿਹੜੀ ਸਪੋਰਟ ਮਿਲਦੀ ਸੀ ਉਹਦੇ ਵਿੱਚ ਬਹੁਤ ਕਟੌਤੀ ਕਰ ਦਿੱਤੀ ਆ, ਤੇ ਨਾਲ ਜਿਹੜੀ municipal property taxes province pay ਕਰਦੀ ਸੀ ਸਾਡੇ ਸ਼ਹਿਰ ਨੂੰ, ਉਹਨਾਂ ਨੇ ਬੰਦ ਕਰ ਦਿੱਤੇ ਨੇ, ਬੰਦ ਕਰ ਦਿੱਤੇ ਸੀਗੇ। ਤੇ ਪਹਿਲੇ ਪੰਜਾਂ ਸਾਲਾਂ ਦੇ ਵਿੱਚ ਨੱਬੇ ਮਿਲੀਅਨ ਡਾਲਰ ਦਾ ਘਾਟਾ ਸਾਡੇ ਸ਼ਹਿਰ ਨੂੰ ਪਿਆ, ਕਿਉਂਕਿ ਜਿਹੜੀ ਪੀਸੀ ਗਵਰਨਮੈਂਟ ਸੀ, ਜੋ ਯੂਸੀਪੀ ਗਵਰਨਮੈਂਟ ਹੈ, ਉਹਨੇ ਟੈਕਸ ਦੇਣੇ ਬੰਦ ਕਰ ਦਿੱਤੇ। ਪਰ ਹੁਣ ਚੇਂਜ ਹੋ ਰਿਹਾ ਤੇ ਉਹਦੇ ਨਾਲ ਜਿਹੜਾ ਟੈਕਸ ਜ਼ਰੂਰ ਘਟੇਗਾ ਮਿਊਨਿਸਪਲ ਲੈਵਲ ਤੇ ਵੀ ਤੇ ਫੈਡਰਲ ਲੈਵਲ ਤੇ ਵੀ।
ਹੂੰ ਉਹ ਉਹਨਾਂ ਨੇ ਕਦੋਂ ਦੇਣਾ ਸ਼ੁਰੂ ਕੀ ਦੇਣਾ ਸ਼ੁਰੂ ਕੀਤਾ ਹੁਣ ਲੇਟਲੀ?
ਹਾਂਜੀ, ਦੇਖੋ, ਮੈਂ ਦੋ ਵੀਹ ਹਜ਼ਾਰ ਇੱਕੀ ਦੇ ਵਿੱਚ ਮੇਅਰ ਦੇ ਤੌਰ ਤੇ ਇਲੈਕਟ ਹੋਇਆ ਸੀ। ਉਦੋਂ ਮੈਂ ਆਇਡੈਂਟੀਫਾਈ ਕੀਤਾ ਸੀਗਾ ਕਿ ਜਿਹੜੀ ਪ੍ਰੋਵਿੰਸ ਹੈ, ਸਾਨੂੰ ਬਣਦਾ ਹਿੱਸਾ ਪ੍ਰਾਪਰਟੀ ਟੈਕਸ ਦਾ ਨਹੀਂ ਪੇ ਕਰਦੀ।
ਜੀ।
ਉਦੋਂ ਤੋਂ ਹੀ ਮੈਂ ਇਸ ਗੱਲ ਤੇ ਰੌਲਾ ਪਾਉਂਦਾ ਆ ਰਿਹਾ ਸੀਗਾ। ਪ੍ਰੀਮੀਅਰ ਦੇ ਨਾਲ ਗੱਲ ਕੀਤੀ, ਮਿਨਿਸਟਰ ਦੇ ਨਾਲ ਗੱਲ ਕੀਤੀ। ਹੁਣ ਉਹ ਮੰਨੇ ਨੇ ਕਿ ਹਾਂ, ਅਸੀਂ ਉਹ ਟੈਕਸ ਦੇਵਾਂਗੇ। ਸੋ ਦੋ ਹਜ਼ਾਰ ਪੱਚੀ ਦੇ ਵਿੱਚ ਉਹਨਾਂ ਨੇ ਤਿੰਨ ਕੁਆਟਰ ਦੇਣਾ, ਦੋ ਹਜ਼ਾਰ ਛੱਬੀ ਦੇ ਵਿੱਚ ਫੁੱਲ ਜਿਹੜੀ ਪੇਮੈਂਟ ਕਰਨੀ ਸ਼ੁਰੂ ਕਰ ਦੇਣੀ ਹੈ। ਪਰ ਜਿਹੜਾ ਨੱਬੇ ਮਿਲੀਅਨ ਡਾਲਰ ਪੇ ਨਹੀਂ ਕੀਤਾ, ਉਹ ਹਲੇ ਵੀ ਨਹੀਂ ਕਰ ਰਹੇ, ਹਲੇ ਵੀ ਨਹੀਂ ਕਰ ਰਹੇ, ਤੇ ਅਸੀਂ ਪੁਸ਼ ਕਰਦੇ ਰਹਿਣਾ ਕਿ ਉਹ ਪੇ ਕਰਨ।
ਉਹ ਹਜੇ ਵੀ ਨਹੀਂ ਕਰ ਰਿਹਾ।
ਜੇ ਉਹ ਕਰਦੇ ਆ ਤਾਂ ਜਿਹੜਾ ਸਾਡਾ ਪ੍ਰਾਪਰਟੀ ਟੈਕਸ ਹੈਗਾ, ਉਹ ਜ਼ੀਰੋ ਤੇ ਜਾ ਸਕਦਾ, ਪਰ ਮਿਊਨਿਸਪਲ ਮਿਊਨਿਸਪਲ ਪ੍ਰਾਪਰਟੀ ਟੈਕਸ ਜਿਹੜਾ ਜ਼ੀਰੋ ਤੇ ਜਾ ਸਕਦਾ। ਸੋ ਬਾਕੀ ਪੁਲਿਸ ਦਾ ਬਜਟ ਵਧਿਆ, ਪਬਲਿਕ ਟ੍ਰਾਂਜ਼ਿਟ ਦਾ ਬਜਟ ਵਧਿਆ ਤੇ ਹੋਰ ਵੀ ਬਜਟ ਵਧੇ, ਜਿਨ੍ਹਾਂ ਦੇ ਕਰਕੇ ਕਿ ਪ੍ਰਾਪਰਟੀ ਟੈਕਸ ਨੂੰ ਵੀ ਵਿੱਚ ਵੀ ਵਾਧਾ ਕਰਨਾ ਪਿਆ।
ਅੱਛਾ, ਦੇਖੋ, ਜਿਹੜੀ ਤੁਹਾਡੀ ਗੱਲ ਉਹ ਇੱਕ ਤਾਂ ਉਹ ਸੀਗਾ ਵੀ ਉਹਨਾਂ ਦਾ ਕਾਫੀ ਵੱਡਾ ਹਿੱਸਾ ਆ ਜਿਹੜੇ ਪ੍ਰੋਵਿੰਸ ਵਾਲੇ ਜਿਹੜੇ ਨਹੀਂ ਦੇ ਰਹੇ ਸੀਗੇ, ਉਹਦੇ ਨਾਲ ਕੁਦਰਤੀ ਗੱਲ ਆ ਵੀ ਸਿਟੀ ਨੂੰ ਫਿਰ ਲੋਕਾਂ 'ਤੇ ਥੋੜ੍ਹਾ ਭਾਰ ਘੱਟ ਪਾਉਣਾ ਪਊਗਾ, ਵਰਨਾ ਉਸ ਗੱਲ 'ਤੇ ਵੀ ਲੋਕਾਂ ਦੇ ਮਨਾਂ ਵਿੱਚ ਸੀ ਵੀ ਸ਼ਾਇਦ ਜਿਹੜੀ ਇਹ ਐਡਮਿਨਿਸਟ੍ਰੇਸ਼ਨ ਆ ਉਹ ਜ਼ਿਆਦਾ ਟੈਕਸ ਜਿਹੜੀ ਹੈ ਲੋਕਾਂ ਦਾ ਵਧਾਈ ਜਾ ਰਹੀ ਹੈ।
ਹਾਂਜੀ, ਨਹੀਂ, ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਨਹੀਂ ਹੋਇਆ, ਕਿਉਂਕਿ ਪਹਿਲੇ ਚਾਰ ਪੰਜ ਸਾਲ ਦੇ ਵਿੱਚ ਜਿੰਨੀ ਸਾਨੂੰ ਸਪੋਰਟ ਪ੍ਰੋਵਿੰਸ਼ੀਅਲ ਗਵਰਨਮੈਂਟ ਤੋਂ ਮਿਲਦੀ ਸੀਗੀ, ਉਹ ਘਟ ਕੇ ਆਲਮੋਸਟ ਅੱਧੀ ਰਹਿ ਗਈ ਆ। ਇਨਫਰਾਸਟ੍ਰਕਚਰ ਦੀ ਜਿਹੜੀ ਸਪੋਰਟ ਮਿਲਦੀ ਸੀ, ਉਹ ਵੀ ਘਟ ਗਈ। ਪ੍ਰਾਪਰਟੀ ਟੈਕਸ ਉਹਨਾਂ ਨੇ ਪੇ ਕਰਨੇ ਬੰਦ ਕਰ ਦਿੱਤੇ। ਉਹਦਾ ਸਿੱਧਾ ਅਸਰ ਪ੍ਰਾਪਰਟੀ ਟੈਕਸ, ਜਿਹੜੇ ਬਾਕੀ ਪ੍ਰਾਪਰਟੀ ਟੈਕਸ ਓਨਰਸ ਹੈਗੇ ਆ, ਉਹਨਾਂ ਤੇ ਪਿਆ।
ਉਹਨਾਂ 'ਤੇ ਪਿਆ।
ਪਰ ਹੁਣ ਉਹ ਮਸਲਾ ਹੱਲ ਹੋ ਗਿਆ, ਉਹਦੇ ਨਾਲ ਜਿਹੜਾ ਟੈਕਸ ਆ ਘਟੇਗਾ।
ਅੱਛਾ, ਇੱਕ ਹੋਰ ਗੱਲ ਵੀ ਆਉਂਦੀ ਆ, ਉਹ ਇਹ ਹੈ ਸੋਹੀ ਸਾਹਿਬ, ਜਿੱਦਾਂ ਹੁਣ ਤੁਸੀਂ ਜਿਹੜੇ ਕੁਛ ਜਿਹੜੇ ਪੈਸੇ ਲੋਕੀ ਕਹਿੰਦੇ ਜਦੋਂ ਟੈਕਸ ਦਾ ਪੈਸਾ ਆ ਜਾਂਦਾ ਅਤੇ ਉਹ ਬਹੁਤ ਸਾਰਾ ਪੈਸਾ ਜਦੋਂ ਖਰਚਿਆ ਜਾਂਦਾ ਵੀ ਉਦੋਂ ਲੋਕਾਂ ਦੀ ਰਾਏ ਨਹੀਂ ਲਈ ਜਾਂਦੀ। ਖਾਸ ਕਰਕੇ ਇੱਕ ਗੱਲ ਬਹੁਤ ਲੋਕਾਂ ਨੂੰ ਚੁੱਭਦੀ, ਉਹ ਸੀਗੀਆਂ ਬਾਈਕ ਲੇਨਸ ਵਾਲੀ ਗੱਲ।
ਹੂੰ ਹੂੰ
ਉਹ ਕਹਿੰਦੇ ਵੀ ਉਹ ਆਪਣੇ ਇਸ ਵਿੰਟਰ ਸਿਟੀ ਦੇ ਵਿੱਚ ਬਹੁਤ ਥੋੜ੍ਹੇ ਲੋਕ ਆ, ਸਿਆਲ ਦੇ ਵਿੱਚ ਕੌਣ ਚਲਾਉਂਦਾ ਜਦੋਂ ਸਨੋ ਤੇ ਆਈਸ ਹੁੰਦੀ ਆ। ਉਹ ਕਹਿੰਦੇ ਵੀ ਪੈਸੇ ਆਪਾਂ ਉੱਦਾਂ ਦੀਆਂ ਜਗ੍ਹਾ ਚੀਜ਼ਾਂ ਦੇ ਉੱਤੇ ਕਿਉਂ ਖਰਚ ਕਰਦੇ?
ਦੇਖੋ, ਜਦੋਂ ਦੋ ਬਜਟ ਹੁੰਦੇ ਆ ਇੱਕ ਸਿਟੀ ਦੇ, ਇੱਕ ਕੈਪੀਟਲ ਬਜਟ, ਇੱਕ ਆਪਰੇਟਿੰਗ ਬਜਟ।
ਹੂੰ ਹੂੰ
ਆਪਰੇਟਿੰਗ ਬਜਟ ਜਾਂ ਡੇ ਟੂ ਡੇ ਅਸੀਂ ਐਕਸਪੈਂਡ ਕਰਦੇ ਹਾਂ, ਜਿਹਦੇ ਵਿੱਚ ਲੇਬਰ ਦੀ ਕਾਸਟ ਹੋ ਗਈ, ਬੱਸਾਂ ਚਲਾਉਣ ਦੀ ਕਾਸਟ ਹੋ ਗਈ, ਫਿਊਲ ਦੀ ਕਾਸਟ ਹੋ ਗਈ, ਮੇਨਟੇਨੈਂਸ ਦੀ ਕਾਸਟ ਹੋ ਗਈ।
ਖਰਚੇ ਜਿਹੜੇ ਹੁੰਦੇ ਆ।
ਦੂਸਰੀ ਹੈ ਕਿ ਕੈਪੀਟਲ ਬਜਟ ਜਿਹੜਾ ਅਸੀਂ ਬਿਲਡ ਕਰਦੇ ਹਾਂ, ਇਨਫਰਾਸਟ੍ਰਕਚਰ ਜਿਹੜਾ ਬਿਲਡ ਕਰਦੇ ਹਾਂ, ਉਸ ਛੇ ਬਿਲੀਅਨ ਡਾਲਰ ਦਾ ਬਜਟ ਹੈ ਸ਼ਹਿਰ ਦਾ ਪੰਜਾਂ ਸਾਲਾਂ ਦਾ। ਉਹਦੇ ਵਿੱਚੋਂ ਸੌ ਮਿਲੀਅਨ ਡਾਲਰ ਜਿਹੜੇ ਜਿਹਨੂੰ ਅਸੀਂ ਐਕਟਿਵ ਮੋਡਸ ਆਫ ਟਰਾਂਸਪੋਰਟੇਸ਼ਨ ਕਹਿੰਦੇ ਆ, ਉਹਦੇ ਵਿੱਚ ਲਾਇਆ ਜਾਂਦਾ। ਬਹੁਤ ਥੋੜਾ ਓਵਰਆਲ ਬਜਟ ਦਾ ਹਿੱਸਾ। ਉਹਦਾ ਕਾਰਨ ਹੈ ਕਿ ਬਹੁਤ ਲੋਕੀ ਹੈ ਸਾਡੇ ਸ਼ਹਿਰ ਦੇ ਵਿੱਚ ਜਿਹੜੇ ਕਾਰ ਨਹੀਂ ਅਫੋਰਡ ਕਰ ਪਾਉਂਦੇ।
ਉਹਨਾਂ ਕੋਲ ਹੋਰ ਕੋਈ ਸਾਧਨ ਨਹੀਂ ਮੂਵ ਅਰਾਊਂਡ ਕਰਨ ਦਾ। ਜਾਂ ਬਹੁਤ ਬੱਚੇ ਆ ਜਿਹੜੇ ਸਟੂਡੈਂਟ ਨੇ, ਜਿਨ੍ਹਾਂ ਕੋਲ ਕਾਰ ਨਹੀਂ ਅਫੋਰਡ ਹੁੰਦੀ, ਉਹਨਾਂ ਨੇ ਕਿਸੇ ਨਾ ਕਿਸੇ ਢੰਗ ਦੇ ਨਾਲ ਬੱਸ ਤੇ ਜਾਣਾ ਜਾਂ ਉਹਨਾਂ ਨੇ ਬਾਈਕ ਕਰਨਾ। ਉਹਨਾਂ ਵਾਸਤੇ ਸੇਫ ਇਨਫਰਾਸਟ੍ਰਕਚਰ ਬਣਾਉਣ ਦੀ ਲੋੜ ਹੈਗੀ ਆ, ਕਿਉਂਕਿ ਜਦੋਂ ਸੜਕ ਤੇ ਚਲਾਉਂਦੇ ਉਹਨਾਂ ਨੂੰ ਵੀ ਖਤਰਾ ਹੈ, ਜਿਹੜੀ ਟ੍ਰੈਫਿਕ ਹੈ ਉਹਨੂੰ ਵੀ ਖਤਰਾ ਹੈ। ਅਗਰ ਉਹ ਡੈਡੀਕੇਟਡ ਬਾਈਕ ਲੇਨਸ ਬਣਦੀਆਂ ਨੇ, ਉਹਨਾਂ ਨੂੰ ਵੀ ਫਾਇਦਾ ਹੁੰਦਾ, ਪਲੱਸ ਕੰਜੈਸਚਨ ਵੀ ਘਟਦੀ ਹੈ ਥੋੜ੍ਹੇ ਜਿਹੇ ਪੈਸੇ ਲਾ ਕੇ, ਕਿਉਂਕਿ ਉਹਨਾਂ ਦੀ ਜਿਹੜੀ ਅਫੋਰਡੇਬਿਲਟੀ ਨੂੰ ਇੰਪਰੂਵ ਕਰਨ ਵਾਸਤੇ ਵੀ ਬਹੁਤ ਜ਼ਰੂਰੀ ਹੈ।
ਨਹੀਂ, ਉਹ ਇੱਕ ਪਾਸੇ ਤੇ ਆਪਾਂ ਜਿਹੜਾ ਟ੍ਰਾਂਜ਼ਿਟ ਆ ਉਹ ਲੋਕਾਂ ਲਈ ਇੰਨਾ ਐਕਸੈਸਿਬਲ ਕਰ ਰਹੇ ਆ ਭਈ ਲੋਕ ਉਹ ਯੂਜ਼ ਕਰਨ, ਸਸਤਾ ਹੋਵੇ।
ਹਾਂਜੀ,
ਇੱਕ ਪਾਸੇ ਤਾਂ ਪੈਸੇ ਉਹਦੇ ਤੇ ਲੱਗਦੇ ਆ, ਕਿਉਂਕਿ ਇਹਦੀ ਯੂਟਿਲਾਈਜੇਸ਼ਨ ਬਹੁਤ ਥੋੜ੍ਹੀ ਆ।
ਦੇਖੋ, ਡਿਪੈਂਡ ਕਰਦਾ ਕਿਸ ਏਰੀਆ 'ਚ ਤੁਸੀਂ ਰਹਿੰਦੇ ਹੋ। ਯੂਨੀਵਰਸਿਟੀ ਦੇ ਆਲੇ ਦੁਆਲੇ ਜਾਂ ਡਾਊਨਟਾਊਨ ਦੇ ਆਲੇ ਦੁਆਲੇ ਜਿਹੜੇ ਕੋਰ ਕਮਿਊਨਿਟੀਜ਼ ਹੈਗੇ, ਉਹਨਾਂ ਵਿੱਚ ਕਾਫੀ ਲੋਕੀ ਹੈ ਜਿਹੜੇ ਇਸ ਮੋਡ ਆਫ ਟਰਾਂਸਪੋਰਟੇਸ਼ਨ ਨੂੰ ਆ ਯੂਜ਼ ਕਰਦੇ ਨੇ। ਕੁਝ ਪੈਸਾ ਇਹਦੇ ਵਾਸਤੇ ਦੂਜੀਆਂ ਸਰਕਾਰਾਂ ਵੱਲੋਂ ਵੀ ਆਉਂਦਾ, ਤੁਹਾਨੂੰ ਮੈਚ ਕਰਨਾ ਪੈਂਦਾ, ਰਾਈਟ? ਸੋ ਪਰ ਓਵਰਆਲ ਬਜਟ ਦਾ ਇਹਦੇ ਬਹੁਤ ਉਹ ਕੋਈ ਅਸਰ ਨਹੀਂ ਪੈਂਦਾ, ਖਾਸ ਕਰਕੇ ਜਿਹੜਾ ਸਾਡਾ ਆਪਰੇਟਿੰਗ ਬਜਟ ਹੈ ਉਹਦੇ ਉੱਪਰ ਇਹਦਾ ਬਹੁਤ ਘੱਟ ਅਸਰ ਪੈਂਦਾ।
ਮੈਂ ਤੁਹਾਡੀ ਗੱਲ ਨੂੰ ਉਸ ਨੂੰ ਮੰਨਦਾ ਵੀ ਉਹਦੇ ਤੇ ਨਹੀਂ ਪੈਂਦਾ, ਪਰ ਲੋਕਾਂ ਦੇ ਵਿੱਚ ਜਿਹੜੀ ਦੰਦ ਕਥਾ ਉਹ ਬੜੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ, ਕਿਉਂਕਿ ਦੇਖੋ ਇਹ ਕੁਝ ਮਿਸ ਇਨਫੋਰਮੇਸ਼ਨ ਵੀ ਹੁੰਦੀ ਹੈ, ਰਾਈਟ? ਮਿਸ ਇਨਫੋਰਮੇਸ਼ਨ ਇੱਦਾਂ ਹੁੰਦੀ ਹੈ ਕਿ ਉਹਨਾਂ ਨੂੰ ਇਹ ਲੱਗਦਾ ਕਿ ਪਤਾ ਨਹੀਂ ਸਾਡਾ ਖਰਚਾ ਕਿੰਨਾ ਵੱਧ ਗਿਆ, ਰਾਈਟ? ਪਰ ਜਦੋਂ ਕਿ ਅਸੀਂ ਪੂਰੇ ਬਜਟ ਦੇ ਧਿਆਨ ਦੇ ਵਿੱਚ ਰੱਖ ਕੇ ਦੇਖੀਏ, ਇੱਕ ਬਹੁਤ ਹੀ ਥੋੜ੍ਹਾ ਜਿਹਾ ਹਿੱਸਾ ਹੈਗਾ ਬਜਟ ਦਾ ਜਿਹਦੇ ਫਾਇਦੇ ਉਹਨਾਂ ਲੋਕਾਂ ਨੂੰ ਹੁੰਦੇ ਆ ਜਿਹੜੇ ਸਭ ਤੋਂ ਘੱਟ ਅਫੋਰਡ ਕਰਦੇ ਆ ਖਰਚਾ ਆਪਣੀ ਕਾਰ ਨੂੰ ਚਲਾਉਣ ਵਾਸਤੇ ਜਾਂ ਗੈਸ ਕਰਨ ਵਾਸਤੇ ਜਾਂ ਇੰਸ਼ੋਰੈਂਸ ਲੈਣ ਵਾਸਤੇ ਜਾਂ ਪਬਲਿਕ ਟ੍ਰਾਂਜ਼ਿਟ ਯੂਜ਼ ਕਰਨ ਵਾਸਤੇ।
ਅੱਛਾ, ਹੁਣ ਤੁਸੀਂ ਇੱਕ ਗੱਲ ਮਿਸ ਇਨਫੋਰਮੇਸ਼ਨ ਵਾਲੀ ਵੀ ਕੀਤੀ ਹੈ। ਇਹ ਮਿਸ ਇਨਫੋਰਮੇਸ਼ਨ ਅੱਜ ਕੱਲ੍ਹ ਇਹ ਜਿਹੜਾ ਸੋਸ਼ਲ ਮੀਡੀਆ ਦੇਖੋ, ਜਿੱਥੇ ਇਹ ਵਰਦਾਨ ਵੀ ਹੈ ਵੀ ਲੋਕਾਂ ਦੀ ਗੱਲਬਾਤ ਬੜੀ ਛੇਤੀ ਘੁੰਮ ਜਾਂਦੀ ਹੈ, ਪਰ ਦੂਸਰੇ ਪਾਸੇ ਸਰਾਪ ਵੀ ਲੱਗਦਾ ਵੀ ਇਹ ਲੋਕ ਗਲਤ ਮਲਤ ਗੱਲਾਂ ਜਿਹੜੀਆਂ ਆ ਜਾਂ ਜੋ ਉਹਨਾਂ ਦੇ ਮਨ ਚਿੱਤ 'ਚ ਆਉਂਦਾ ਉਹ ਕਹੀ ਜਾਂਦੇ ਨੇ। ਇਹਨਾਂ ਨੂੰ ਕਿਵੇਂ ਹੈਂਡਲ ਕਰ ਰਹੇ ਤੁਸੀਂ?
ਦੇਖੋ, ਕੁਝ ਗਿਣਤੀ ਦੇ ਲੋਕ ਹਨ ਸਾਡੇ ਸ਼ਹਿਰ ਦੇ ਵਿੱਚ ਜਿਹੜੇ ਸੋਸ਼ਲ ਮੀਡੀਆ ਨੂੰ ਬਹੁਤ ਅਬਿਊਜ਼ ਕਰਦੇ ਨੇ, ਗਲਤ ਇਨਫੋਰਮੇਸ਼ਨ ਸ਼ੇਅਰ ਕਰਦੇ ਨੇ, ਪਰਸਨਲ ਲੈਵਲ ਤੇ ਅਟੈਕ ਕਰਦੇ ਨੇ। ਮੈਂ ਤਾਂ ਇਹੀ ਅਪੀਲ ਕਰਾਂਗਾ ਸਾਰਿਆਂ ਨੂੰ ਕਿ ਦੇਖੋ, ਵੋਟ ਪਾਉਣਾ ਬਹੁਤ ਸੋਚ ਸਮਝ ਕੇ ਸਾਨੂੰ ਫੈਸਲੇ ਲੈਣ ਦੀ ਲੋੜ ਹੁੰਦੀ ਹੈ। ਤੁਹਾਨੂੰ ਜੋ ਵੀ ਇਨਫੋਰਮੇਸ਼ਨ ਚਾਹੀਦੀ ਹੈ ਮੇਰੀ ਕੈਂਪੇਨ ਦੇ ਸੰਬੰਧ ਦੇ ਵਿੱਚ, ਤੁਸੀਂ ਮੇਰੇ ਆਫਿਸ ਦੇ ਵਿੱਚੋਂ ਲੈ ਸਕਦੇ ਹੋ, ਮੈਨੂੰ ਫੋਨ ਕਰਕੇ ਲੈ ਸਕਦੇ ਹੋ, ਜਾਂ ਜਿਹੜੇ ਦੂਸਰੇ ਕੈਂਡੀਡੇਟ ਹੈਗੇ ਉਹਨਾਂ ਬਾਰੇ ਤੁਸੀਂ ਇਨਫੋਰਮੇਸ਼ਨ ਲੈਣੀ ਹੈ, ਉਹਨਾਂ ਦੇ ਆਫਿਸ ਦੇ ਵਿੱਚੋਂ ਲੈ ਸਕਦੇ ਹੋ, ਉਹਨਾਂ ਨੂੰ ਫੋਨ ਕਰਕੇ ਲੈ ਸਕਦੇ ਹੋ। ਕਿਸੇ ਦੀ ਸੁਣੀ ਸੁਣਾਈ ਗੱਲ ਤੇ ਸਾਨੂੰ ਯਕੀਨ ਨਹੀਂ ਕਰਨਾ ਚਾਹੀਦਾ, ਸਾਨੂੰ ਫੈਕਟ ਵੈਰੀਫਾਈ ਕਰ ਲੈਣੇ ਚਾਹੀਦੇ ਹੁੰਦੇ ਆ ਆਪਣਾ ਡਿਸੀਜਨ ਕਰਨ ਤੋਂ ਪਹਿਲਾਂ, ਕਿਉਂਕਿ ਕੁਝ ਇੱਦਾਂ ਦੇ ਵਿਅਕਤੀ ਹੁੰਦੇ ਆ ਸਾਡੇ ਸਮਾਜ ਦੇ ਵਿੱਚ ਜਿਨ੍ਹਾਂ ਦਾ ਮਕਸਦ ਦੂਜਿਆਂ ਨੂੰ ਥੱਲੇ ਖਿੱਚਣਾ ਹੁੰਦਾ। ਉਹ ਉਹਨਾਂ ਨੂੰ ਇਹ ਨਹੀਂ ਲੱਗਦਾ ਹੁੰਦਾ ਕਿ ਅਗਰ ਕੋਈ ਕਮਿਊਨਿਟੀ ਦੇ ਵਿੱਚ ਵਧੀਆ ਕੰਮ ਕਰਕੇ ਅੱਗੇ ਵਧ ਰਿਹਾ ਵੀ ਅਸੀਂ ਉਹਦੀ ਸਪੋਰਟ ਕਰੀਏ, ਉਹਦੇ ਨਾਲ ਜੈਲਸੀ ਕਰਨ ਦੀ ਬਜਾਏ ਜਾਂ ਉਹਨੂੰ ਥੱਲੇ ਲਾਉਣ ਦੀ ਬਜਾਏ, ਥੱਲੇ ਖਿੱਚਣ ਦੀ ਬਜਾਏ ਅਸੀਂ ਉਹਨਾਂ ਦਾ ਸਾਥ ਦਈਏ। ਪਰ ਇਹ ਕੁਝ ਲੋਕ ਨੇ ਇੱਦਾਂ ਦੇ ਜਿਹੜੇ ਹੁੰਦੇ, ਪਰ ਮੈਨੂੰ ਇਸ ਗੱਲ ਦਾ ਮਾਣ ਹੈ ਕੁਲਮੀਤ ਵੀਰ, ਕਿ ਮੈਂ ਦੋ ਹਜ਼ਾਰ ਚਾਰ ਦੇ ਵਿੱਚ ਪਹਿਲੀ ਵਾਰ ਇਲੈਕਸ਼ਨ ਲੜੀ ਸੀਗੀ। ਉਸ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੀਆਂ ਸਾਰੀਆਂ ਕਮਿਊਨਿਟੀਆਂ ਦੇ ਵਿੱਚੋਂ ਜਿਸ ਤਰ੍ਹਾਂ ਦਾ ਮੈਨੂੰ ਸਹਿਯੋਗ ਮਿਲਿਆ, ਜਿਸ ਤਰ੍ਹਾਂ ਦਾ ਸਾਥ ਮੈਨੂੰ ਮਿਲਿਆ, ਜਿੱਦਾਂ ਦਾ ਮੈਨੂੰ ਉਤਸ਼ਾਹਤ ਉਤਸ਼ਾਹਤ ਕਰਦੇ ਆ, ਮੈਨੂੰ ਇਸ ਗੱਲ ਦਾ ਮਾਣ ਆ। ਇਸ ਕਰਕੇ ਮੈਂ ਕਦੇ ਵੀ ਜਿਹੜੇ ਦੋ ਚਾਰ ਵਿਅਕਤੀ ਹੈਗੇ ਆ ਇੱਦਾਂ ਪਿੱਛੇ ਖਿੱਚਣ ਵਾਲੇ, ਉਹਨਾਂ ਵੱਲ ਬਹੁਤਾ ਧਿਆਨ ਨਹੀਂ ਦਿੰਦਾ। ਮੈਂ ਉਹਨਾਂ ਲੋਕਾਂ ਤੇ ਧਿਆਨ ਦਿੰਦਾ, ਕਿਉਂਕਿ ਸਾਡਾ ਐਡਮਿੰਟਨ ਸ਼ਹਿਰ ਇੱਦਾਂ ਦਾ ਹੈਗਾ ਕਿ ਇੱਥੇ ਸਾਨੂੰ ਉੱਪਰ ਉੱਪਰ ਚੁੱਕਣ ਵਾਲੇ ਬਹੁਤ ਲੋਕੀ ਹੈਗੇ ਆ, ਜਿਹੜੇ ਸਾਨੂੰ ਖੁਸ਼ਹਾਲ ਦੇਖਦੇ ਆ, ਜਿਹੜੇ ਸਾਨੂੰ ਵਧੀਆ ਕੰਮ ਕਰਨ ਵਾਸਤੇ ਉਤਸ਼ਾਹਤ ਕਰਦੇ ਆ।
ਹੂੰ ਹੂੰ
ਬਹੁਤ ਥੋੜ੍ਹੇ ਆ ਜਿਹੜੇ ਤੁਹਾਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਉਹਨਾਂ ਦਾ ਸਾਨੂੰ ਫਿਕਰ ਨਹੀਂ ਕਰਨਾ ਚਾਹੀਦਾ। ਪਰ ਹਾਂ, ਸਾਨੂੰ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿ ਜਿਹੜੀ ਗੱਲ ਉਹ ਕਹਿ ਰਹੇ ਨੇ, ਉਹਨਾਂ ਵੱਲ ਅਗਰ ਸਾਨੂੰ ਉਹ ਕਿਸੇ ਨਾ ਕਿਸੇ ਢੰਗ ਨਾਲ ਅਪੀਲ ਕਰਦੀ ਹੈ, ਤਾਂ ਸਾਨੂੰ ਵੈਰੀਫਾਈ ਜ਼ਰੂਰ ਕਰ ਲੈਣੀ ਚਾਹੀਦੀ ਹੈ ਕਿਉਂਕਿ ਸੱਚ ਹੈ ਕਿ ਉਹ ਝੂਠ ਹੈ।
ਉਹ ਵੈਸੇ ਤਾਂ ਤੁਹਾਨੂੰ ਪਤਾ ਆਪਣੇ ਭਾਈਚਾਰੇ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਤੇ ਬੜੇ ਜੋਕ ਵੀ ਬਣੇ ਹੋਏ ਨੇ, ਚੁਟਕਲੇ ਬਣੇ ਹੋਏ ਆ ਵੀ ਸਾਡੇ ਲੋਕਾਂ ਦਾ ਕਿਰਦਾਰ ਕਿਸ ਤਰ੍ਹਾਂ ਹੈਗਾ, ਵੀ ਅਸੀਂ ਜੇ ਕੋਈ ਉਤਾਂਹ ਨੂੰ ਜਾਂਦਾ ਤਾਂ ਲੱਤਾਂ ਥੱਲੇ ਨੂੰ ਖਿੱਚੀ ਦੀਆਂ, you know sort of thing. ਪਰ ਉਹ ਗੱਲ ਤੁਹਾਡੀ ਬਿਲਕੁਲ ਸਹੀ ਆ ਵੀ ਜੇ ਕਿਤੇ ਕੋਈ ਇੱਦਾਂ ਦੀ ਗੱਲ ਆਉਂਦੀ ਆ ਤਾਂ ਉਹਨੂੰ ਵੈਰੀਫਾਈ ਜ਼ਰੂਰ ਕਰਨਾ ਚਾਹੀਦਾ, ਇਹ ਨਹੀਂ ਵੀ ਅੱਖਾਂ ਮੀਟ ਕੇ ਉਸ ਗੱਲ 'ਤੇ ਯਕੀਨ ਕਰ ਲਿਆ ਜਾਏ।
ਪਰ ਮੇਰਾ ਹਾਂ ਪਰ ਮੇਰਾ ਤਜਰਬਾ ਇਹ ਹੈ ਕਿ ਕੋਈ ਵੀ ਕਮਿਊਨਿਟੀ ਹੋਵੇ, ਪੰਜਾਬੀ ਕਮਿਊਨਿਟੀ ਹੈ ਜਾਂ ਹੋਰ ਸਾਊਥ ਏਸ਼ੀਅਨ ਕਮਿਊਨਿਟੀਜ਼ ਨੇ, ਮੈਂ ਇਹ ਸਮਝਦਾ ਕਿ ਸਾਨੂੰ ਆਪਣੀ ਕਮਿਊਨਿਟੀ ਤੇ ਮਾਣ, ਮੈਨੂੰ ਆਪਣੀ ਸਾਰੀਆਂ ਕਮਿਊਨਿਟੀਆਂ ਤੇ ਮਾਣ, ਆਪਣੀ ਕਮਿਊਨਿਟੀ ਤੇ ਮਾਣ ਹੈ ਕਿ ਜਿਸ ਤਰ੍ਹਾਂ ਉਹਨਾਂ ਨੇ ਮੈਨੂੰ ਉੱਚਾ ਚੁੱਕਿਆ, ਜਿਸ ਤਰ੍ਹਾਂ ਦੀ ਉਹਨਾਂ ਨੇ ਮੈਨੂੰ ਮਦਦ ਕੀਤੀ।
ਹੂੰ
ਮੇਰਾ ਆਪਣਾ ਜਿਹੜਾ ਵਿਅਕਤੀਗਤ ਤਜਰਬਾ ਹੈ, ਉਹ ਬਹੁਤ ਵਧੀਆ। ਕੁਝ ਹੱਥ ਗਿਣਤੀ ਤੇ ਗਿਣਨ ਵਾਲੇ ਲੋਕ ਹੈਗੇ ਆ ਜਿਹੜੇ ਨੈਗੇਟਿਵ ਨੇ ਸਾਡੀ ਕਮਿਊਨਿਟੀ ਦੇ ਵਿੱਚ। ਵਾਸਟ ਮੈਜੋਰਿਟੀ ਲੋਕੀ ਸਾਡੇ ਪੋਜ਼ਿਟਿਵ ਨੇ, ਸਾਥ ਦਿੰਦੇ ਆ, ਕੁਐਸਚਨ ਕਰਦੇ ਆ, ਜ਼ਰੂਰ ਕਰਨਾ ਬਣਦਾ, ਸਹੀ ਢੰਗ ਦੇ ਨਾਲ, ਇਮਾਨਦਾਰੀ ਦੇ ਨਾਲ ਇਮਾਨਦਾਰੀ ਦੇ ਨਾਲ ਕੁਐਸਚਨ ਕਰਦੇ ਨੇ ਤੇ ਰਿਸਪੈਕਟ ਦੇ ਨਾਲ ਕੁਐਸਚਨ ਕਰਦੇ ਨੇ, ਤੇ ਉਹ ਕੁਐਸਚਨ ਦੇ ਮੈਨੂੰ ਆਨਸਰ ਕਰਕੇ ਚੰਗਾ ਵੀ ਲੱਗਦਾ, ਕਿਉਂਕਿ ਉਹਨਾਂ ਵਿੱਚੋਂ ਮੈਨੂੰ ਖੁਦ ਸਿੱਖਣ ਨੂੰ ਮਿਲਦਾ, ਰਾਈਟ?
ਹੂੰ ਹਾਂ, ਨਹੀਂ ਉਹ ਤਾਂ ਅਸੀਂ ਵੀ ਕਹਿੰਦੇ ਜੀ ਵੀ ਸਵਾਲ ਪੁੱਛੋ। ਹੂੰ ਹੂੰ
ਸੋ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੀ ਕਮਿਊਨਿਟੀ ਨੇ ਮੈਨੂੰ ਉੱਚਾ ਚੁੱਕਿਆ ਤੇ ਹਮੇਸ਼ਾ ਹੀ ਉੱਚ ਉੱਚਾ ਚੁੱਕਦੀ ਰਹੇਗੀ।
ਅੱਛਾ, ਇੱਕ ਹੋਰ ਗੱਲ ਆਉਂਦੀ ਆ, ਉਹ ਇਹ ਆ ਵੀ ਜਿਹੜੇ ਆਪਣੇ ਇਨਫਰਾਸਟਰਕਚਰ ਦੀ ਗੱਲ ਜਾਂ ਇੰਟਰ ਪ੍ਰੋਵਿੰਸ਼ੀਅਲ ਬੈਰੀਅਰਸ ਦੀ ਗੱਲ ਨੂੰ ਤੋੜ ਕੇ ਆਪਾਂ ਕਹਿੰਦੇ ਵੀ ਹੁਣ ਗਾਹਾਂ ਜਿਹੜੀ ਡਿਵੈਲਪਮੈਂਟ ਹੈ ਮੁਲਕ ਦੇ ਵਿੱਚ ਇੰਨੀ ਜ਼ਿਆਦਾ ਕੀਤੀ ਜਾਵੇ ਵੀ ਸਾਨੂੰ ਬਾਹਲਾ ਬਾਹਰ ਡਿਪੈਂਡ ਹੀ ਨਾ ਕਰਨਾ ਪਏ। ਉਹਦੇ ਲਈ ਇੱਕ ਦੂਸ਼ਣ ਲੱਗਦਾ ਵੀ ਜਿਹੜੀ ਲਿਬਰਲ ਸਰਕਾਰ ਆ ਉਹ ਤਾਂ ਪ੍ਰੋਜੈਕਟਾਂ ਨੂੰ ਅਪਰੂਵਲ ਹੀ ਬਹੁਤ ਦੇਰ ਨਾਲ ਦਿੰਦੀ ਆ, ਇਹਦੇ ਨਾਲ ਜਿਹੜੇ ਇਨਵੈਸਟਰ ਆ ਉਹ ਦੂਰ ਚਲੇ ਜਾਂਦੇ ਆ, ਆਉਂਦਾ ਹੀ ਨਹੀਂ ਕੋਈ।
ਦੇਖੋ, ਕੁਝ ਪ੍ਰੋਸੈਸ ਇਦਾਂ ਦੀਆਂ ਹੈਗੀਆਂ ਜਿਹੜੀਆਂ ਇੰਪਰੂਵ ਕਰਨ ਦੀ ਲੋੜ ਹੈਗੀ ਆ, ਪਰ ਮੈਂ ਇਹ ਦੱਸਣਾ ਚਾਹਣਾ ਕਿ ਅਸੀਂ ਬਹੁਤ, ਦੇਖੋ, ਅਲਬਰਟਾ ਦੇ ਵਿੱਚ ਜਿਹੜਾ ਰਿਸੋਰਸ ਸੈਕਟਰ ਹੈ, ਉਹਦੀ ਬਹੁਤ ਮਹੱਤਤਾ ਹੈਗੀ ਹੈ।
ਹੂੰ ਹੂੰ
ਆਇਲ ਐਂਡ ਗੈਸ ਸਾਡੀ ਇਕਨੋਮੀ ਨੂੰ ਡਰਾਈਵ ਕਰਦਾ ਹੈ, ਸਾਡੇ ਦੇਸ਼ ਨੂੰ ਤਰੱਕੀ ਵਾਸਤੇ ਬਹੁਤ ਸਹਿਯੋਗ ਕਰਦਾ ਹੈ ਤੇ ਐਨਰਜੀ ਸਿਕਿਉਰਿਟੀ ਸਾਡੇ ਦੇਸ਼ ਵਾਸਤੇ, ਨਾਰਥ ਅਮਰੀਕਾ ਵਾਸਤੇ ਪ੍ਰੋਵਾਈਡ ਕਰਦਾ ਤੇ ਰਿਸੋਰਸ ਨੂੰ ਡਿਵੈਲਪ ਕਰਨਾ ਸਸਟੇਨੇਬਲ, ਰਿਸਪੌਂਸਿਬਲ ਢੰਗ ਦੇ ਨਾਲ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ। ਇਸ ਗੱਲ ਤੇ ਲਿਬਰਲ ਗਵਰਨਮੈਂਟ ਫੋਕਸ ਕਰਦੀ ਆ। ਜਦੋਂ ਮੈਂ ਮਿਨਿਸਟਰ ਸੀ ਨੈਚੁਰਲ ਰਿਸੋਰਸਸ ਦਾ, ਉਦੋਂ ਮੈਂ ਜਿਹੜੀ ਪਾਈਪਲਾਈਨ ਮੇਰੀ ਜ਼ਿੰਮੇਵਾਰੀ ਸੀਗੀ, Trans Mountain Pipeline Expansion Project, ਅਠਾਰਾਂ ਮਹੀਨੇ ਦੇ ਵਿੱਚ ਉਹਨੂੰ ਮੈਂ ਸ਼ੁਰੂ ਕਰਕੇ ਕੰਪਲੀਟ ਕੀਤਾ ਤੇ ਅੱਜ ਅੱਜ ਹਾਂਜੀ, ਉਹ ਜਿਹੜੀ ਵੈਨਕੂਵਰ ਨੂੰ ਜਾਂਦੀ ਹੈ ਇੱਥੋਂ ਐਡਮਿੰਟਨ ਦੇ ਵਿੱਚੋਂ, ਅੱਜ ਉਸ ਪਾਈਪਲਾਈਨ ਨੂੰ ਚੱਲਦਿਆਂ ਦੋ ਸਾਲ ਹੋ ਗਏ ਨੇ ਤੇ ਉਸ ਪਾਈਪਲਾਈਨ ਦੇ ਨਾਲ ਜਿੰਨੀਆਂ ਵੀ ਸਾਡੀਆਂ ਆਇਲ ਕੰਪਨੀਆਂ ਹੈਗੀਆਂ, ਗੈਸ ਕੰਪਨੀਆਂ ਹੈਗੀਆਂ, ਉਹਨਾਂ ਨੂੰ ਬਿਲੀਅਨਸ ਆਫ ਡਾਲਰਸ ਦਾ ਫਾਇਦਾ ਹੋਇਆ ਤੇ ਅਲਬਰਟਾ ਗਵਰਨਮੈਂਟ ਨੂੰ ਹੰਡਰਡ ਮਿਲੀਅਨਸ ਡਾਲਰ ਦਾ ਫਾਇਦਾ ਹੋਇਆ ਰੈਵਨਿਊ, ਕਿਉਂਕਿ ਜਿਹੜੀ ਰਾਇਲਟੀਜ਼ ਉਹਦੀਆਂ ਵਧੀਆ ਨੇ ਤੇ ਪ੍ਰਾਈਸ ਆਇਲ ਤੇ ਆਇਲ ਦੀ ਵਧੀਆ, ਰਾਈਟ?
ਜਿਹੜੀ ਵੈਨਕੂਵਰ ਨੂੰ ਜਾਂਦੀ ਆ। ਹੂੰ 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 ਆਉਂਦਾ।
ਸੋ ਹਿਸਟਰੀ ਵੱਲ ਦੇਖੋ, ਕੰਮਾਂ ਵੱਲ ਦੇਖੋ। ਐਲ ਐਨ ਜੀ ਦਾ ਪ੍ਰੋਜੈਕਟ ਵੈਨਕੂਵਰ ਦੇ ਵਿੱਚ ਚਾਲੀ ਬਿਲੀਅਨ ਡਾਲਰ ਦਾ ਪ੍ਰੋਜੈਕਟ ਲਿਬਰਲ ਗਵਰਨਮੈਂਟ ਦੇ ਅੰਡਰ ਲੱਗਿਆ, ਜਿਹੜਾ ਉਹਨੂੰ ਆਪਣੀ ਲਿਕੁਇਫਾਈਡ ਨੈਚੁਰਲ ਗੈਸ ਨੂੰ ਅੱਗੇ ਅਸੀਂ ਦੂਜੇ ਦੇਸ਼ਾਂ ਦੇ ਵਿੱਚ ਭੇਜਣਾ।
ਹੂੰ ਹੂੰ
ਸੋ ਅਗੇਨ ਵੈਰੀਫਾਈ ਕਰੋ ਸਾਰੇ ਫੈਕਟ। ਦੇਖ, ਦਸ ਸਾਲ ਪਹਿਲਾਂ ਹਾਰਪਰ ਗਵਰਨਮੈਂਟ ਸੀ, ਲਿਬਰਲ ਗਵਰਨਮੈਂਟ ਤੋਂ ਬਣਨ ਤੋਂ ਪਹਿਲਾਂ ਉਹਨਾਂ ਨੇ ਇੱਕ ਵੀ ਪਾਈਪਲਾਈਨ ਨਹੀਂ ਬਣਾਈ ਜਿਹੜੀ ਸਾਡੀ ਤੇਲ ਨੂੰ ਓਸ਼ਨ ਤੱਕ ਲੈ ਕੇ ਜਾਂਦੀ ਹੋਵੇ ਤੇ ਓਸ਼ਨ ਦੇ ਵਿੱਚੋਂ ਟੈਂਕਰਾਂ ਰਾਹੀਂ ਦੂਜੇ ਦੇਸ਼ਾਂ ਦੇ ਵਿੱਚ ਪਹੁੰਚੇ।
ਨਹੀਂ ਸੀ
ਮੈਨੂੰ ਇਸ ਗੱਲ ਦਾ ਮਾਣ ਹੈ ਕਿ ਐਡਮਿੰਟਨ ਦੇ ਲੋਕਾਂ ਨੇ ਮੈਨੂੰ ਚੁਣਿਆ, ਐਮਪੀ ਦੇ ਤੌਰ ਤੇ ਇਲੈਕਟ ਕੀਤਾ, ਮੈਂ ਮਿਨਿਸਟਰ ਬਣਿਆ। ਉਹ ਮਿਨਿਸਟਰੀ ਦੇ ਦੌਰਾਨ ਮੈਨੂੰ ਉਹ ਪਾਈਪਲਾਈਨ ਬਣਾਉਣ ਦਾ ਮੌਕਾ ਮਿਲਿਆ ਜਿਹੜੀ ਤਿੰਨ ਚਾਰ ਦਹਾਕਿਆਂ ਤੋਂ ਨਹੀਂ ਸੀ ਬਣੀ, ਪਰ ਮੈਂ ਉਹ ਅਠਾਰਾਂ ਮਹੀਨਿਆਂ ਦੇ ਵਿੱਚ ਉਹਦੀ ਕੰਸਲਟੇਸ਼ਨ ਕੰਪਲੀਟ ਕਰਨ ਤੋਂ ਬਾਅਦ ਕੰਸਟਰਕਸ਼ਨ ਸ਼ੁਰੂ ਕਰਾ ਕੇ ਅੱਜ ਉਹ ਪਾਈਪਲਾਈਨ ਪੂਰੀ ਤਰ੍ਹਾਂ ਚੱਲ ਰਹੀ ਹੈ।
ਉਹ ਜਿਹੜਾ ਉਹਦੇ ਵਿੱਚ ਕੀ ਕਹਿੰਦੇ ਆ, ਐਬੋਰੀਜਨਲ ਗਰੁੱਪਸ ਜਿਹੜੇ ਸੀਗੇ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਜੀ ਤੇ ਉਹਨਾਂ ਨੂੰ ਮਨਾਇਆ, ਔਨ ਬੋਰਡ ਲਿਆਂਦਾ?
ਜੀ ਬਿਲਕੁਲ। ਦੇਖੋ, ਕੈਨੇਡਾ ਦੇ ਵਿੱਚ ਇੰਡੀਜੀਨਸ ਕੰਸਲਟੇਸ਼ਨ ਕਨਸਟੀਟਿਊਸ਼ਨਲ ਰਿਸਪੌਂਸਿਬਿਲਿਟੀ ਹੈਗੀ ਆ।
ਹੂੰ ਹੂੰ
ਕੋਈ ਵੀ ਗਵਰਨਮੈਂਟ ਇਸ ਤੋਂ ਭੱਜ ਨਹੀਂ ਸਕਦੀ, ਕਿੰਨੀ ਮਰਜ਼ੀ ਕੋਸ਼ਿਸ਼ ਕਰ ਲਓ।
ਹੂੰ
ਪਹਿਲਾਂ ਕੀ ਹੁੰਦਾ ਸੀ ਕਿ ਜਦੋਂ ਕੋਈ ਰਿਸੋਰਸ ਪ੍ਰੋਜੈਕਟ ਪ੍ਰੋਪਰ ਢੰਗ ਦੇ ਨਾਲ ਕੰਸਲਟੇਸ਼ਨ ਦੇ ਥਰੂ ਨਹੀਂ ਸੀ ਜਾਂਦਾ ਤੇ ਫਰਸਟ ਨੇਸ਼ਨਸ ਕਮਿਊਨਿਟੀ ਅਗਰ ਉਹਨੂੰ ਕੋਰਟ ਦੇ ਵਿੱਚ ਲੈ ਜਾਂਦੇ ਸੀਗੇ ਗਵਰਨਮੈਂਟ ਨੂੰ, ਹਰ ਕੇਸ ਦੇ ਵਿੱਚ ਗਵਰਨਮੈਂਟ ਹਾਰਦੀ ਰਹੀ ਹੈ।
ਜੀ ਠੀਕ।
ਪਰ ਮੈਂ ਜੋ ਅਪਰੋਚ ਲਈ ਕਿ ਨਹੀਂ, ਸਾਨੂੰ ਸਾਡੇ ਕੋਲ ਤਰੀਕੇ ਹੈਗੇ ਆ ਵਧੀਆ ਢੰਗ ਦੇ ਨਾਲ ਕੰਸਲਟ ਕਰਨ ਦੇ।
ਹੂੰ ਹੂੰ
ਸੋ ਮੈਂ ਉਨ ਫਰਸਟ ਨੇਸ਼ਨਸ ਦੀ ਕਮਿਊਨਿਟੀਆਂ ਦੇ ਵਿੱਚ ਜਾ ਕੇ ਖੁਦ ਕੱਲੀ ਕੱਲੇ ਉਹਨਾਂ ਦੇ ਲੀਡਰ ਨੂੰ ਮਿਲ ਕੇ ਉਹਨਾਂ ਦੀ ਕਮਿਊਨਿਟੀ ਦੇ ਵਿੱਚ ਟਾਈਮ ਸਪੈਂਡ ਕੀਤਾ, ਉਹਨਾਂ ਦੇ ਮਸਲੇ ਸਮਝ ਉਹਨਾਂ ਦੇ ਮਸਲੇ ਸਮਝੇ ਤੇ ਉਹਨਾਂ ਮਸਲਿਆਂ ਨੂੰ ਹੱਲ ਕੀਤਾ।
ਕੰਸਰਨ ਪੁੱਛੇ।
ਤੇ ਉਹੀ ਪਾਈਪਲਾਈਨ ਜਿਹੜੀ ਪਹਿਲਾਂ ਕੋਰਟ ਨੇ ਖਾਰਜ ਕਰ ਦਿੱਤੀ ਸੀਗੀ, ਉਹੀ ਪਾਈਪਲਾਈਨ ਕੋਰਟ ਨੇ ਦੁਬਾਰਾ ਮੰਨੀ ਕਿ ਹਾਂ, ਜੋ ਤੁਸੀਂ ਕੰਮ ਕੀਤਾ, ਜੋ ਕੰਸਲਟੇਸ਼ਨ ਕੀਤੀ, ਉਹ ਸਹੀ ਸੀ ਤੇ ਪਾਈਪਲਾਈਨ ਬਣਨੀ ਚਾਹੀਦੀ ਹੈ।
ਅੱਛਾ, ਉਹ ਪਾਈਪਲਾਈਨ ਦੀ ਤੁਸੀਂ ਗੱਲ ਕੀਤੀ, ਮੈਨੂੰ ਨਾ ਕਈ ਵਾਰੀ ਆਪਣੇ ਬਹੁਤ ਸਾਰੇ ਬਸ਼ਿੰਦੇ ਉੱਧਰ ਈਸਟ ਵੱਲ ਵੀ ਰਹਿੰਦੇ ਆ, ਉਹ ਕਹਿੰਦੇ ਵੀ ਦੇਖੋ ਅਲਬਰਟਾ ਸ਼ਿਕਾਇਤ ਕਰਦਾ ਜਾਂ ਉਹ ਸਾਡੇ ਸਰਕਾਰ ਤੋਂ ਕਈ ਵਾਰੀ ਖਫਾ ਹੋ ਜਾਂਦੇ ਆ। ਉਹ ਕਹਿੰਦੇ ਵੀ ਦੇਖੋ ਇਹ ਜਿਹੜਾ ਪਾਈਪਲਾਈਨ ਬਣਾਈ ਆ ਵੈਸਟ ਨੂੰ ਜਿਹੜੀ ਜਾਂਦੀ ਆ, ਉਹ ਕਹਿੰਦੇ ਉਹਦੇ 'ਤੇ ਅਲਬਰਟਾ ਦਾ ਇੱਕ ਪੈਸਾ ਨਹੀਂ ਲੱਗਾ, ਸਾਰਾ ਫੈਡਰਲ ਗੌਰਮੈਂਟ ਨੇ ਲਾਇਆ ਜੀ ਉਹ।
ਦੇਖੋ, ਫੈਡਰਲ ਗਵਰਨਮੈਂਟ ਨੇ ਉਹ ਪਾਈਪਲਾਈਨ ਪਰਚੇਸ ਕੀਤੀ ਤੇ ਫੈਡਰਲ ਗਵਰਨਮੈਂਟ ਦਾ ਪੈਸਾ ਜਿਹੜਾ ਉਹ ਸਾਰੇ ਕੈਨੇਡੀਅਨ ਲੋਕਾਂ ਦਾ ਪੈਸਾ, ਜਿਹਦੇ ਵਿੱਚ ਅਲਬਰਟਾ ਦੇ ਲੋਕੀ ਵੀ ਕੰਟਰੀਬਿਊਟ ਕਰਦੇ ਨੇ, ਸੋ ਸਾਰਿਆਂ ਨੇ ਕੰਟਰੀਬਿਊਟ ਕੀਤਾ। ਪਰ ਉਸ ਪਾਈਪਲਾਈਨ ਦਾ ਫਾਇਦਾ ਇਕੱਲੇ ਅਲਬਰਟਾ ਨੂੰ ਹੀ ਨਹੀਂ ਹੋਇਆ, ਪੂਰੇ ਕੈਨੇਡਾ ਨੂੰ ਹੋਇਆ, ਕਿਉਂਕਿ ਰੈਵਨਿਊ ਜਦੋਂ ਵੱਧਦਾ, ਪੂਰੇ ਦੇਸ਼ ਦਾ ਵੱਧਦਾ। ਪਲੱਸ ਅਲਬਰਟਾ ਬਹੁਤ ਕੰਟਰੀਬਿਊਟ ਕਰਦਾ ਦੂਜੇ ਪ੍ਰੋਵਿੰਸਸ ਵਾਸਤੇ ਵੀ, ਰਾਈਟ? ਸੋ ਸਾਨੂੰ ਕਦੇ ਇਦਾਂ ਨਹੀਂ ਦੇਖਣਾ ਚਾਹੀਦਾ ਕਿ ਇੱਕ ਪ੍ਰੋਵਿੰਸ ਦਾ ਫਾਇਦਾ ਹੋ ਰਿਹਾ, ਦੂਜੀ ਦਾ ਨੁਕਸਾਨ ਹੋ ਰਿਹਾ। ਅਸੀਂ ਕੈਨੇਡੀਅਨ ਲੋਕੀ ਹਾਂ, ਸਾਡਾ ਦੇਸ਼ ਇੱਕ ਵੱਡਾ ਸਾਂਝਾ ਦੇਸ਼ ਹੈ। ਇਹਦੇ ਵਿੱਚ ਸਾਰੀਆਂ ਪ੍ਰੋਵਿੰਸ ਜਦੋਂ ਮਿਲ ਕੇ ਕੰਮ ਕਰਦੀਆਂ ਨੇ, ਉਹਦਾ ਸਾਰਿਆਂ ਨੂੰ ਹੀ ਫਾਇਦਾ ਹੁੰਦਾ। ਸਮੇਂ-ਸਮੇਂ ਸਿਰ ਕਿਸੇ ਪ੍ਰੋਵਿੰਸ ਨੂੰ ਵੱਧ ਹੈਲਪ ਦੀ ਲੋੜ ਹੁੰਦੀ ਹੈ, ਕਿਸੇ ਨੂੰ ਘੱਟ ਦੀ ਲੋੜ ਹੁੰਦੀ ਹੈ।
ਪਰ ਉਹ ਕਈ ਵਾਰੀ ਆਪਾਂ ਵੇਖਦੇ ਆ ਨਾ ਵੀ ਉਹ ਗੱਲ ਜਿਹੜੀ ਹੈ ਜੀ ਵੀ ਅਲਬਰਟਾ 'ਚੋਂ ਜ਼ਿਆਦਾ ਰੌਲਾ ਇਸ ਗੱਲ ਦਾ ਕਈ ਵਾਰੀ ਆਉਂਦਾ ਵੀ ਜਿਹੜਾ ਬੈਨੀਫਿਟ ਆ ਉਹ ਈਸਟ ਲੈ ਰਿਹਾ।
ਦੇਖੋ, ਹਾਂ, ਸਾਨੂੰ ਦੇਖੋ ਸਾਨੂੰ ਕੈਨੇਡੀਅਨ ਦੇ ਤੌਰ ਤੇ ਸੋਚਣਾ ਚਾਹੀਦਾ। ਅਗਰ ਕੈਨੇਡੀਅਨ ਦੇ ਤੌਰ ਤੇ ਅਸੀਂ ਸੋਚਾਂਗੇ ਤਾਂ ਸਾਰਿਆਂ ਦਾ ਹੀ ਉਸ ਗੱਲ ਦੇ ਵਿੱਚ ਫਾਇਦਾ ਹੋਊਗਾ। ਕੋਈ ਕਈ ਵਾਰੀ ਕੋਈ ਪ੍ਰੋਵਿੰਸ ਵੱਧ ਕੰਟਰੀਬਿਊਟ ਕਰਦੀ ਹੈ, ਕਈ ਵਾਰ ਕੋਈ ਘੱਟ ਕਰਦੀ ਹੈ, ਪਰ ਓਵਰਆਲ ਜਿਹੜੇ ਲੋਕੀ ਨੇ, ਅਗਰ ਸਾਰੇ ਹੀ ਇਕੱਠੇ ਹੋ ਕੇ ਕੰਮ ਕਰਨ, ਉਹਦਾ ਸਾਰੇ ਦੇਸ਼ ਨੂੰ ਫਾਇਦਾ।
ਹੂੰ ਇੱਕ ਤੁਹਾਡੀ ਇਹ ਪ੍ਰਾਪਤੀ ਹੋ ਗਈ ਪਿਛਲੇ ਟੈਨਿਓਰ ਦੇ ਮੁਤਾਬਕ, ਹੋਰ ਕਿਹੜੀ ਗੱਲ ਸੀਗੀ ਜੀ ਜਿਹੜੀ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ?
ਦੇਖੋ, ਮੈਨੂੰ ਇਸ ਗੱਲ ਦਾ ਮਾਣ ਹੈ ਵੀਰ ਕਿ ਚਾਰ ਸਾਲ ਮੈਂ ਜਦੋਂ ਗਵਰਨਮੈਂਟ ਦੇ ਵਿੱਚ ਰਿਹਾ, ਸਾਡੇ ਸ਼ਹਿਰ ਦੇ ਬਹੁਤ ਪ੍ਰੋਜੈਕਟ ਸੀਗੇ ਜਿਹੜੇ ਨੇਪਰੇ ਨਹੀਂ ਸੀ ਚੜ੍ਹ ਰਹੇ।
ਹੂੰ
ਹੁਣ ਤੁਸੀਂ ਪੰਜਾਹ ਸਟਰੀਟ ਤੇ ਜਾਓ, ਬਿਆਸੀ ਐਵਨਿਊ ਤੇ ਜਾ ਕੇ ਤੁਹਾਨੂੰ ਰੇਲ ਕ੍ਰਾਸਿੰਗ ਤੇ ਕਿੰਨੀ ਦਿੱਕਤ ਆਉਂਦੀ ਸੀਗੀ।
ਜੀ।
ਉਹ ਓਵਰਪਾਸ ਮੇਰੀ ਲੀਡਰਸ਼ਿਪ ਦੇ ਅੰਡਰ ਗਵਰਨਮੈਂਟ ਦਾ ਹਿੱਸਾ ਹੋਣ ਕਰਕੇ ਬਣ ਰਿਹਾ, ਕਿੰਨਾ ਫਾਇਦਾ ਹੋ ਰਿਹਾ ਉਸ ਦਾ। ਵਾਈਟ ਯੈਲੋ ਹੈਡ ਦੀ ਐਕਸਪੈਂਸ਼ਨ ਦੀ ਗੱਲ ਹੈ, ਯੈਲੋ ਹੈਡ ਕਦੇ ਵੀ ਫ੍ਰੀ ਵੇ ਨਹੀਂ ਸੀਗਾ, ਹੁਣ ਉਹ ਸਾਰੀਆਂ ਲਾਈਟਾਂ ਚੁੱਕੀਆਂ ਜਾ ਰਹੀਆਂ ਨੇ, ਉਹ ਫ੍ਰੀ ਵੇ ਬਣ ਰਿਹਾ। ਇੱਕ ਬਿਲੀਅਨ ਡਾਲਰ ਦੀ ਇਨਵੈਸਟਮੈਂਟ ਸਾਂਝੇ ਤੌਰ ਤੇ ਹੋ ਰਹੀ ਹੈ, ਜਿਹੜੀ ਅਗਰ ਮੈਂ ਨਾ ਉਸ ਗਵਰਨਮੈਂਟ ਦਾ ਹਿੱਸਾ ਹੁੰਦਾ ਤਾਂ ਪੋਸੀਬਲ ਨਹੀਂ ਸੀ। ਯੂਨੀਵਰਸਿਟੀ ਆਫ ਅਲਬਰਟਾ ਦੇ ਵਿੱਚ ਇਨੋਵੇਸ਼ਨ ਦੇ ਟੈਕਨੋਲੋਜੀ ਸੈਕਟਰ ਦੇ ਵਿੱਚ ਨੇਟ ਤੇ ਜਿਹੜਾ ਇਨੋਵੇਸ਼ਨ ਟੈਕਨੋਲੋਜੀ ਫੈਸਿਲਿਟੀ ਬਣੀ ਹੈ ਉਹਦੇ ਵਿੱਚ, ਜਾਂ ਐਡਮਿੰਟਨ ਸੌਰੀ ਮਿਲਵੁੱਡ ਦੇ ਵਿੱਚ ਜਿਹੜੇ ਫਲੱਡਸ ਆਉਂਦੇ ਸੀਗੇ ਉਹਨਾਂ ਨੂੰ ਰੋਕਣ ਵਾਸਤੇ, ਹੋਰ ਵੀ ਬਹੁਤ ਨੇ ਜਿਹੜੇ ਮੈਂ ਕੰਮ ਕੀਤੇ ਨੇ। ਮੈਡੋਜ਼ ਰੈਕ ਸੈਂਟਰ ਬਣਾਉਣਾ ਜਦੋਂ ਮੈਂ ਕਾਉਂਸਲਰ ਸੀਗਾ, ਅਫੋਰਡੇਬਲ ਹਾਊਸਿੰਗ, ਇਹ ਮੇਅਰ ਦੇ ਦੌਰਾਨ ਪੁਲਿਸ ਦਾ ਬਜਟ ਜਿਹੜਾ ਅਸੀਂ ਵਧਾਇਆ ਸੇਫਟੀ ਨੂੰ ਇੰਪਰੂਵ ਕਰਨ ਵਾਸਤੇ। ਸੋ ਇਦਾਂ ਦੇ ਬਹੁਤ ਜਿਹੜੇ ਮਸਲੇ ਆ ਜਿਹੜੇ ਮੈਂ ਹੱਲ ਕਰ ਸਕਿਆ ਆਪਣੀ ਪਬਲਿਕ ਲਾਈਫ ਦੇ ਦੌਰਾਨ। ਅਗਰ ਮੈਨੂੰ ਮੌਕਾ ਮਿਲਦਾ ਕਿ ਮੈਂ ਐਡਮਿੰਟਨ ਦੇ ਸਾਊਥ ਈਸਟ ਦੇ ਲੋਕੀ ਮੈਨੂੰ ਇਲੈਕਟ ਕਰਦੇ ਨੇ, ਇਸ ਤਰ੍ਹਾਂ ਹੀ ਤਹਿ ਦਿਲੀ ਦੇ ਨਾਲ ਕੰਮ ਕਰਦਾ ਰਹਾਂਗਾ।
ਅੱਛਾ, ਉਹ ਤੁਸੀਂ ਇਹ ਗੱਲ ਕੀਤੀ ਪੁਲਿਸ ਵਾਲੀ, ਉਹਦੇ 'ਚ ਮੈਨੂੰ ਨਾ ਇੱਕ ਗੱਲ ਯਾਦ ਆ ਗਈ। ਪੁਲਿਸ ਦਾ ਜਿਹੜਾ ਦੇਖੋ, ਸੇਫਟੀ ਦੀ ਗੱਲ ਤਾਂ ਆਪਾਂ ਸਾਰੇ ਕਰਦੇ ਹਾਂ, ਸਿਕਿਉਰਿਟੀ ਦੀ ਸਾਰੇ ਕਰਦੇ ਆ, ਪਰ ਪੁਲਿਸ ਵੱਲੋਂ ਜਿਹੜੇ ਆ ਸਬ ਇੱਧਰ ਖੋਲ੍ਹੇ ਆ ਆਫਿਸ, ਉਹ ਸ਼ਾਮ ਨੂੰ ਤਾਂ ਚਾਰ ਪੰਜ ਵਜੇ ਬੰਦ ਕਰ ਦਿੰਦੇ ਆ। ਉਹ ਸਾ ਕਿਸੇ ਪਾਸੇ ਜਾਓ, ਉਹ ਕਹਿੰਦੇ ਜੀ ਫੋਨ ਕਰੋ ਫਲਾਨੇ ਥਾਂ 'ਤੇ।
ਉਹ ਇਹ ਉਹ ਸਰਵਿਸ ਅਨੁਸਾਰ ਦੇਖਦੇ ਆ ਵੀ ਸ਼ਾਮ ਨੂੰ ਕਿੰਨੇ ਲੋਕੀ ਪੁਲਿਸ ਸਟੇਸ਼ਨ ਆ ਕੇ ਤੁਹਾਡੀ ਸਰਵਿਸ ਲੈਂਦੇ ਆ, ਕੀ ਉਹ ਇਫੈਕਟਿਵ ਹੈ, ਐਫੀਸ਼ੀਐਂਟ ਹੈ ਕਿ ਉੱਥੇ ਪੁਲਿਸ ਆਫੀਸਰ ਹਮੇਸ਼ਾ ਰਵੇ। ਅਗਰ ਇੱਕ ਦੋ ਵਿਅਕਤੀ ਹੀ ਸ਼ਾਮ ਨੂੰ ਆਉਂਦੇ ਆ ਤੇ ਰੈਦਰ ਸੀ ਕਿ ਉਹ ਪੁਲਿਸ ਆਫੀਸਰ ਕਮਿਊਨਿਟੀ ਦੇ ਵਿੱਚ ਜਾ ਕੇ ਕਮਿਊਨਿਟੀ ਰਿਲੇਸ਼ਨਸ ਵਧਾਵੇ ਤੇ ਕੰਮ ਕਰੇ।
ਪਰ ਲੋਕਾਂ ਨੂੰ ਥੋੜ੍ਹਾ ਜਿਹਾ ਮਹਿਸੂਸ ਜ਼ਰੂਰ ਹੁੰਦਾ ਉਹ ਜਦੋਂ ਫੋਨ ਵਾਲਾ ਉਹ ਉਹ ਉੱਥੇ ਕੋਈ ਹੈ ਨਹੀਂ, ਉਹ ਕਹਿੰਦੇ ਜੀ ਇਹ ਤਾਂ ਬੰਦ ਆ ਹੁਣ, ਹੈ ਨਾ, ਇਸ ਗੱਲ ਕਰਕੇ।
ਹਾਂਜੀ, ਬਿਲਕੁਲ। ਹਾਂ, ਤੁਸੀਂ ਜਾਣਦੇ ਉੱਥੇ ਨਹੀਂ ਹੁੰਦਾ ਕੋਈ ਉੱਥੇ, ਇਸ ਕਰਕੇ। ਹਾਂਜੀ, ਇਹ ਬਿਲਕੁਲ ਨਹੀਂ, ਉਹ ਇਹ ਗੱਲ ਤਾਂ ਮੈਂ।
ਚਲੋ ਖੈਰ ਜੀ, wish you good luck.
Thank you ਜੀ,
ਆਸ ਕਰਦੇ ਹਾਂ ਗਾਹਾਂ ਵੀ ਇੱਦਾਂ ਹੀ ਮੁਲਾਕਾਤਾਂ ਹੁੰਦੀਆਂ ਰਹਿਣਗੀਆਂ।
Thank you ਵੀ ਤੁਹਾਡਾ, ਤੁਸੀਂ ਮੈਨੂੰ ਮੌਕਾ ਦਿੱਤਾ, ਬਹੁਤ ਧੰਨਵਾਦ।
ਤੇ ਗੱਲ ਇਹ ਹੈ ਵੀ ਜਦੋਂ ਮਿਨਿਸਟਰ ਬਣ ਜਾਂਦੇ ਫੇਰ ਥੋੜ੍ਹੀ ਘੱਟ ਮੁਲਾਕਾਤਾਂ ਹੁੰਦੀਆਂ।
ਨਹੀਂ, ਮੈਂ ਤਾਂ ਹਮੇਸ਼ਾ ਹੀ ਜੁੜਿਆ ਰਿਹਾ। ਜਦੋਂ ਵੀ ਤੁਸੀਂ ਕਹੋਗੇ ਤੁਹਾਡੇ ਵਾਸਤੇ ਹਾਜ਼ਰ ਰਵਾਂਗਾ, ਬਾਕੀ ਲੋਕਾਂ ਵਾਸਤੇ ਹਾਜ਼ਰ ਰਵਾਂਗੇ। ਮੈਂ ਜਦੋਂ ਆਟਵਾ ਇਲੈਕਟ ਗਿਆ ਹੋਇਆ ਸੀ ਚਾਰ ਸਾਲ, ਮੈਂ ਆਪਣੀ ਜਿਹੜੀ ਰੈਜ਼ੀਡੈਂਸੀ ਉਹ ਐਡਮਿੰਟਨ ਦੇ ਵਿੱਚ ਰੱਖੀ, ਮੈਂ ਆਟਵਾ ਮੂਵ ਨਹੀਂ ਹੋਇਆ।
ਹੂੰ ਹੂੰ
ਹਾਂ, ਬਹੁਤ ਸਮਾਂ ਤੁਹਾਨੂੰ ਆਟਵਾ ਬਿਤਾਉਣਾ ਪੈਂਦਾ ਕਿਉਂਕਿ ਪਾਰਲੀਮੈਂਟ ਦੇ ਵਿੱਚ ਤੁਸੀਂ ਰਹਿਣਾ ਹੁੰਦਾ, ਪਰ ਐਡਮਿੰਟਨ ਮੇਰਾ ਸ਼ਹਿਰ ਹੈ ਤੇ ਐਡਮਿੰਟਨ ਸ਼ਹਿਰ ਹੀ ਰਹੇਗਾ।
ਜੀ, ਠੀਕ ਆ, ਠੀਕ ਆ। ਬਹੁਤ ਬਹੁਤ ਧੰਨਵਾਦ ਸੋਹੀ ਸਾਹਿਬ, thank you very much.
Thank you Veer.